ਲੈ ਆ ਸੁੱਕੀਆਂ ਜਿਹੀਆਂ ਚੁੰਨੀਆਂ ਲਾ ਕੇ ਪਰਾਂ ਤੈ।
ਹੁਣ ਤੂੰ ਕੀ ਕਰੀ ਜਾਂਦੀ ਆ? ਤੂੰ ਆ ਗਾਈਆਂ ਨੂੰ ਵੀ ਨੀਰਾ ਨੂਰਾ ਪਾ ਲਾ, ਸਾਂਭ ਲਾ ਉਹਨਾਂ ਨੂੰ।
ਕਿਉਂ, ਮੇਰੇ ਕੀ ਕੱਲੀ ਦੇ ਗਲ ਬੰਨੀਆਂ ਨੇ ਗਾਈਆਂ? ਬੇਬੇ, ਆਪ ਤਾਂ ਤੂੰ ਲਵੇ ਨੀ ਮਾਂ ਲੱਗਦੀ, ਪੈਸੇ ਫੜਨ ਵਾਲੀ ਤੂੰ ਮੂਹਰੇ ਹੋ ਜਾਂਦੀ ਹੈਗੀ।
ਤੇ ਤੂੰ ਤਾਂ ਆਪ ਰੋਜ਼ ਕਹਿੰਦੀ ਆ, ਚੱਲ ਬੇਬੇ ਸੂਟ ਲੈ ਕੇ, ਸੂਟ ਲੈ ਕੇ।
ਆਹੋ, ਸੂਟਾਂ ਦੀ ਹੋਈ ਰਹਿੰਦੀ ਆ। ਨਾ ਆਹਾ ਸੂਟ ਸੱਚ ਅੱਜ ਆ ਕਿੱਧਰੋਂ ਪਾ ਲਿਆ ਤੈਂ ਨਵਾਂ ਜਿਹਾ?
ਚੱਲ ਚੰਗਾ। ਜੇ ਹੁਣ ਤੂੰ ਤਾਂ ਲਿਆਈ ਸੀ ਸੂਟਾਂ ਦੇ ਨਾਲ ਆਪਦਿਆਂ ਦੇ।
ਮੈਂ ਕੋਈ ਨੀ ਲਿਆਈ ਆ ਸੂਟ, ਮੈਂ ਤਾਂ ਆਪਦਾ ਆਹ ਕਢਾਈ ਕਰਾ ਕੇ ਲਿਆਈ ਆਂ, ਤੇਰਾ ਵੀ ਸਾਫ ਜਿਹਾ ਲਿਆਈ ਸੀ। ਇਹ ਤਾਂ ਤੂੰ ਕਿਵੇਂ ਉਹ ਲਾਈ ਫਿਰਦੀ ਆ ਉੱਤੇ ਸਪਾਰਕ ਜੀ ਵਾਲਾ ਸੂਟ ਲੈ।
ਤੇ ਤੂੰ ਬਸ ਕਰ, ਰਹਿਣ ਦੇ ਮੈਂ।
ਹਾਏ ਚੁੰਨੀ।
ਹਾਂ, ਕਦੋਂ ਕਰਦੀ ਆ? ਇਹ ਤੇਰੀ ਮਾਮੀ ਨੇ ਦਿੱਤੇ ਸੀ ਪਿਛਲੀ ਰੱਖੜੀ ਤੇ, ਉਹੀ ਪਏ ਸੀ, ਉਹੀ ਪਾਏ ਆ।
ਮਾਮ ਮੇਰੇ ਤਾਂ ਯਾਦ ਨੀ ਵੀ ਇਹ ਮਾਮੀ ਨੇ ਦਿੱਤੇ ਸੀ। ਅੱਛਾ, ਚੱਲ ਦਿੱਤੇ ਹੋਣਗੇ।
ਆਹੋ, ਤੇਰੇ ਨੀ ਯਾਦ ਹੈਗੇ।
ਹਾਂ।
ਤੇ ਮੈਂ ਤਾਂ ਐ ਕਹਿੰਦੀ ਆ, ਉਹ ਦੋਧੀ ਆਊਗਾ, ਮੈਂ ਤੇ ਖੜਦੀ ਸੜਕ ਤੇ।
ਅੱਛਾ, ਹੁਣ ਹੋਰ ਦੋਧੀ ਭਾਲਦੀਆਂ ਨਵਾਂ ਤੇ ਹੁਣ ਤੂੰ ਨਵਾਂ ਦੋਧੀ ਕਿਉਂ ਭਾਲਦੀਆਂ ਆ?
ਹਾਂ।
ਚੰਗੀ ਭਲੀ ਤਾਂ ਆਪਣਾ ਵਧੀਆ ਦੁੱਧ ਪਈ ਜਾਂਦਾ।
ਨਹੀਂ, ਉਹ ਤਾਂ ਫੈਨ ਹੀ ਚੱਜਣਾ ਦਿੰਦਾ, ਮੈਂ ਤਾਂ ਮੂਵੀ ਕਰੂੰਗੀ ਤੂੰ ਤਾਂ ਨਾ।
ਕਿਉਂ, 1600 ਦੀ ਤਾਂ ਆਪਾਂ ਫੀਡ ਦੀ ਬੋਰੀ ਬਣੇ ਤੇ ਫੈਂਟ ਕਾਹਤੋਂ ਨਹੀਂ ਆਉਂਦੀ ਆਪਣੀ?
ਤੇ ਉਹ ਫੈਨ ਹੁਣ ਨਹੀਂ ਆਉਂਦੀ, ਤੈਨੂੰ ਪਤਾ ਨਹੀਂ ਹੈਗਾ। ਮੈਂ ਤਾਂ ਮੂਵੀ ਕਰੂੰਗੀ ਉਹਦੇ ਨਾਲ, ਗਾਈ ਮੂਵੀ ਦੁੱਧ ਚੱਕ ਲਿਆ ਕਰ ਸਾਡਾ।
ਅੱਛਾ।
ਉਹ ਫੈਨ ਕੱਢ ਕੇ ਲਿਜਾਂਦਾ ਦੂਜਾ ਢੋਲ ਵਾਲਾ। ਇਹ ਨਵਾਂ ਤਾਂ ਮੂਵੀ ਲੈ ਜਾ ਕਰੂਗਾ ਆਪਣੇ ਘਰੋਂ।
ਅੱਛਾ। ਚੱਲ ਫਿਰ ਪੁੱਛਿਆ ਬੇਬੇ, ਤੇਰੀ ਮਰਜ਼ੀ ਆ।
ਆਹੋ, ਮੈਂ ਪੁੱਛ ਕੇ ਆਉਣੀ ਆ।
ਚੱਲ ਦੁੱਧ ਤਾਂ ਤੂੰ ਹੀ ਪਾ ਕੇ ਆਉਣੀ ਆ। ਹੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਹਿਲਾਂ ਤਾਂ ਇੰਨੀ ਵਧੀਆ ਫੈਂਟ ਆਉਂਦੀ ਹੁੰਦੀ ਆ, ਕਦੇ ਕਦੇ ਘੱਟ ਆ ਜਾਂਦੀ ਆ। ਇਹ ਕੀ ਹੋ ਗਿਆ ਬੇਬੇ ਨੂੰ? ਚੱਲ ਕਰਦਾ ਹੋਣਾ ਕੋਈ ਹੇਰਾ ਫੇਰੀ ਦੋਧੀ। ਚੱਲ ਬਦਲ ਲੈਂਦੇ ਭਾਈ, ਹੁਣ ਨਵਾਂ ਕੋਈ ਮੂਵੀ ਚੱਕ ਲੂਗਾ।
ਨਾ ਨਾ, ਅੱਗੇ ਤੂੰ ਦੋਜੀ ਤੇ ਦੋਜੀ ਲੰਘੀ ਆ, ਤੈਨੂੰ ਪੁੱਤਰਾ ਅੱਜ ਕੋਈ ਨਹੀਂ ਆਉਂਦਾਗਾ। ਅੱਜ ਨਵੇਂ ਦੋਜੀ ਨੂੰ ਦੁੱਧ ਪਾਉਂ, ਉਹਨੂੰ ਪਾਉਂਦੀ ਨੂੰ ਜਵਾਬ ਦੇਉਂਗੀ ਦੋਜੀ। ਚੱਲ ਕੋਈ ਤਾਂ ਆਊਗਾ ਹੀ, ਖੜੀ ਆ ਮੈਂ ਇੱਥੇ। ਉਹਦਾ ਟਾਈਮ ਹੀ ਹੈ ਦੋਜੀ ਦਾ, ਇਸ ਵੇਲੇ ਹੀ ਲੰਘਦੇ ਹੁੰਦੇ ਆ। ਉਹ ਦੋਜੀ ਤੇ ਪਹਿਲਾਂ ਆ ਗਿਆ, ਕਹਿੰਦਾ ਸਾਡੇ ਕੋਲ ਤਾਂ ਗਾਈਆਂ ਨਹੀਂ ਹੈਗੀਆਂ ਅੱਜ। ਜਵਾਬ ਦੇ ਕੋਈ ਨਾ ਕੋਈ ਆਉਣ ਵਾਲਾ ਹੈ। ਆਉਂਦਾ ਨਾ ਉਹ, ਉਹ ਆਉਂਦਾ ਲੱਗਦਾ, ਉਹ ਆਉਂਦਾ ਨਵਾਂ ਦੋਜੀ।
ਵਾਹਿਗੁਰੂ ਜੀ, ਵਾਹਿਗੁਰੂ।
ਰੋਕ ਭਾਈ।
ਹਾਂ ਬੇਬੇ। ਹਾਂ ਹਾਂ, ਦੱਸ।
ਅਸੀਂ ਨਾ ਦੁੱਧ ਪਾਉਣਾ ਗਾਈਆਂ ਦਾ।
ਪਾ ਦਿਆ ਕਰੋ।
ਹਾਂ, ਤੇ ਫਿਰ ਤੂੰ ਕੀ ਰੇਟ ਚੱਕਿਆ ਕਰੇਗਾ?
25 30 ਕੁ ਬੇਬੇ।
ਇੰਨਾ ਘੱਟ?
ਤੇ ਐ ਆ ਬੇਬੇ, ਫੈਟ ਦੇ ਹਿਸਾਬ ਨਾਲ ਤਾਂ ਵੱਧ ਵੀ ਲੱਗ ਜਾਂਦਾਗਾ।
ਹਾਂ। ਹਾਂ।
ਤੇ ਪਰ ਊਂ ਤਾਂ ਫਿਰ ਇੰਨੇ ਕੀ ਚ ਪੜਦਾ ਪੈਂਦਾ।
ਤੂੰ ਐਂ ਕਰ, ਮੇਰੇ ਨਾਲ ਤਾਂ ਮੂਵੀ ਕਰ ਲਾ।
ਕਿੰਨੇ ਰੁਪਏ?
ਤੂੰ ਨਾ 35 ਰੁਪਏ ਲੈ ਜਾ ਕਰੀ।
35 ਦਾ ਮਹਿੰਗਾ ਬੇਬੇ।
ਨਾ ਨਾ, 35 ਰੁਪਏ ਸਾਡੀ ਫੈਂਟ ਆਉਂਦੀ ਆਉਂਦੀ ਆ।
ਫਿਰ ਤੂੰ ਫੈਟ ਦੇ ਹਿਸਾਬ ਨਾਲ ਹੀ ਲੈ ਲਿਆ ਕਰ।
ਉਹ ਫੈਂਟ ਦੇ ਹਿਸਾਬ ਨਾਲ ਤਾਂ ਨਾ ਮੈਂ ਝੋਲਾ ਜਾ ਕਰ ਦਿੰਦਾ ਦੋਜੀ ਤੇ ਮੈਂ ਤਾਂ।
ਉਹ ਨਹੀਂ ਕਚੋਲਾ ਮੇਰਾ ਇੱਕ ਨੰਬਰ ਦਾ ਕੰਮ ਆ ਜਮਾ।
ਉਹ ਕਦੇ ਤਾਂ ਉਹ ਕਹਿੰਦਾ ਅੱਜ ਇੱਕ ਜ਼ੀਰੋ ਘੱਟ ਰਹੇਗੀ, ਕਦੇ ਕਹਿੰਦਾ ਇੱਕ ਜ਼ੀਰੋ ਵੱਧ ਹੋ ਗਈ। ਤੂੰ ਤਾਂ ਮੈਨੂੰ ਮੂਵੀ ਕਰ ਲਾ।
ਫਿਰ ਕਿੰਨੇ ਚ ਕਰੇਂਗੀ?
ਫਿਰ ਮੈਂ ਤਾਂ ਤੇਰੇ ਨਾਲ 35 ਰੁਪਏ ਮੂਵੀ ਕਰੂੰਗੀ।
35 ਦਾ ਬਾਹਲੇ ਆ ਬੇਬੇ।
ਫਿਰ ਸਾਡੇ ਇੱਥੇ ਫੀਡ ਫੂਡ ਮਹਿੰਗੀ ਪਾਉਂਦੇ ਆ।
ਲੈ, ਫਿਰ ਤੂੰ ਫੈਂਟ ਕਢਾ ਕੇ ਹਿਸਾਬ ਨਾਲ ਲੈ ਲਾ।
ਫੈਂਟ ਤੂੰ ਚੱਲ ਇੱਕ ਦਿਨ ਕਢਾ ਲਈ।
ਤੇ ਫਿਰ ਬਾਬੂ ਵੀ ਕਰਨੀ ਉਸੇ।
ਚੱਲ ਨਾ ਤੇਰਾ ਤੇ ਨਾ ਮੇਰਾ, 32 ਰੁਪਏ ਦੇ ਹਿਸਾਬ ਨਾਲ ਨਿਬੇੜ।
ਹਾਂ। ਨਾ ਨਾ, ਤੂੰ ਮੈਂ ਤਾਂ ਤੈਨੂੰ 35 ਪਾਇਆ ਕਰੂੰ ਤੇ ਮੈਂ ਤੇ ਦੂਜੇ ਦੋਜੀ ਨੂੰ ਹਟੂੰਗੀ ਵੀ ਤੈਨੂੰ ਦੁੱਧ ਪਾਇਆ ਕਰੂ। ਦੁੱਧ ਕਿੱਥੇ ਦਿੰਦੇ ਹੈਗੇ?
ਦੁੱਧ ਕਿੰਨਾ ਕੁ ਹੁੰਦਾ? ਦੁੱਧ ਕਿੰਨਾ ਕੁ ਹੁੰਦਾ?
ਦੁੱਧ ਸਾਡੇ 20 ਸੇਰ ਪੱਕਾ ਹੁੰਦਾ ਹੈ। ਤੂੰ ਘਰ ਘਰ ਭੌਂਕਦਾ ਤੁਰਿਆ ਫਿਰਦਾ, ਇੱਕ ਢੋਲ ਭਰ ਜਾ।
ਚੱਲ 34 ਕਰ ਲੈ।
ਹੈਂ?
ਹੁਣ 34 ਤੋਂ ਨਾ ਵੱਧ ਕਰੀ।
ਫਿਰ 1 ਰੁਪਈਏ ਦਾ ਦੱਸ ਕੀ ਹੁੰਦਾ ਹੈਗਾ?
1 ਰੁਪਈਆ ਹੀ ਤਾਂ ਬਚਣਾ ਹੁੰਦਾ ਬੇਬੇ, ਆਹੀ ਤਾਂ ਤੈਨੂੰ ਪਤਾ।
ਚੱਲ ਚੰਗਾ ਫਿਰ ਤੂੰ 34 ਲੈ ਜਾ ਕਰੀ।
ਚੱਲ 34 ਹਿਸਾਬ ਨਾਲ ਮੈਂ ਆ ਕੇ ਲੈ ਜਾ ਕਰੂੰਗਾ।
ਹਾਂ, ਬਸ ਆ ਹੀ ਜਾਈ ਹੁਣ, ਬਿੰਦ ਚੱਕ ਤਾਂ ਧਾਰ ਕੱਢਦੇ ਆਂ ਅਸੀਂ।
ਠੀਕ ਆ, ਚੱਲ ਬਸ ਮੈਂ ਆ ਜਾ ਕਰੂੰ।
ਚੰਗਾ, ਤੇ ਤੂੰ ਪਵਾ ਲਿਆ ਘਰ ਆਇਆ ਦੇ ਤੂੰ।
ਘਰੋਂ ਪਵਾ ਕੇ ਲਿਆਇਆ ਕਰਾਂਗੇ, ਇੱਥੇ ਪਈ ਤੇ ਪਾਇਆ ਕਰੋਗੇ?
ਨਾ, ਘਰੋਂ ਹੀ ਪਵਾ ਲਿਆ।
ਚੱਲ ਘਰੇ ਆ ਜਾ ਕਰੂੰਗਾ।
ਹਾਂ ਬਸ ਆ ਜਾ ਫਿਰ।
ਠੀਕ ਆ।
ਲੈ ਇਹ ਤਾਂ ਨਾ ਦੋਜੀ ਨਵਾਂ ਹੀ ਲੱਗਿਆ ਦੁੱਧ ਪਾਉਣ ਤੇ ਮੰਨ ਹੀ ਗਿਆ 35 ਰੁਪਏ। 35 ਰੁਪਏ ਤਾਂ ਵਾਧੂ ਹੈ। 35 ਰੁਪਏ ਤਾਂ ਉਹ ਕਿੱਥੇ ਦਿੰਦਾ ਸੀ? ਉਹ ਤਾਂ 25 ਰੁਪਏ ਫੈਂਟ ਮਸਾ ਲਾਉਂਦਾ ਸੀ। 10 ਰੁਪਏ ਵੱਧ ਗਏ। ਮੈਂ ਤਾਂ ਮੌਜ ਮਾਰਾਂਗੀ ਅਸੀਂ ਤਾਂ 35 ਰੁਪਏ ਦੁੱਧ ਪਾ ਕੇ।
ਲੈ ਆ ਬੇਬੇ ਪਤਾ ਨੀ ਇਹੋ ਜਿਹੇ ਕਿਹੜੇ ਦੋਧੀ ਨੂੰ ਪੁੱਛਣ ਗਈ ਆ। ਮੈਂ ਤਾਂ ਆ ਖੜੀ ਆ ਵੀ ਗਾਈਆਂ ਵੀ ਖੋਲ ਕੇ ਅੰਦਰੋਂ ਬੰਨਣੀਆਂ ਸੀ, ਵੀ ਕੋਲੇ ਖੜ ਜਾਂਦੀ। ਹੁਣ ਇੰਨਾ ਮੱਖ ਮੱਛਰ ਹੋਇਆ ਪਿਆਗਾ, ਹੁਣ ਕੀ ਕਰਾਂ? ਵੀ ਆ ਜਾ ਤੂੰ, ਘੰਟਾ ਹੋ ਗਿਆ।
ਨਹੀਂ ਮਨਦੀਪ,
ਹਾਂ।
ਨਹੀਂ ਮੈਂ ਤਾਂ ਵਧੀਆ ਅੱਜ ਤਾਂ ਮਿਲ ਗਿਆ ਦੋਜੀ।
ਅੱਛਾ।
ਨਵਾਂ ਜਿਹਾ ਹੀ ਲੱਗਿਆ ਉਹ ਤਾਂ ਦੁੱਧ ਪਵਾਉਣਾ।
ਅੱਛਾ, ਮੈਂ ਤਾਂ ਆਹ ਬਾਲਟੀ ਚੱਕ।
ਤੂੰ ਕੋਈ ਨੀ ਤਾਂ ਕੱਢ ਲਈ ਤੇ ਆਉਣ ਵਾਲਾ ਹੈਗਾ 10 ਮਿੰਟਾਂ ਤਾਈਂ।
ਮੈਂ ਤੈਨੂੰ ਐ ਕਹਿੰਦੀ ਆ ਵੀ ਜੇ ਧਾਰ ਕੱਢੇਂਗੀ ਦੁੱਧ ਫੇਰ ਹੀ ਪਾਵੇਂਗੀ, ਤੂੰ ਤਾਂ ਉੱਥੇ ਹੀ ਖੜੀ ਆ ਜਾ ਕੇ।
ਫਿਰ ਹੁਣ ਮੈਂ ਦੋਜੀ ਨੂੰ ਦੇਖਦੀ ਵੀ ਸੀ, ਉਹ ਆਇਆ ਹੋਣਾ।
ਕਿੰਨੇ ਰੁਪਈਏ ਕਹਿਤਾ?
ਹੁਣ ਮੈਂ ਤਾਂ ਮੂਵੀ ਲਾਇਆ ਈ ਉਹਨੂੰ। ਨਹੀਂ, 35 ਰੁਪਏ, 35।
ਕਿੰਨੇ ਰੁਪਈਏ? ਸੌਂ ਖਾ।
ਤੇਰੀ ਸਹੁੰ।
ਅੱਛਾ।
ਤੇ ਆਪਾਂ ਤਾਂ 25 ਰੁਪਏ ਪਾਉਂਦੇ ਸੀ ਨੀਗੇ।
ਹਾਂ ਬੇਬੇ, ਆਪਾਂ ਫੀਡ ਤਾਂ ਇੰਨੀ ਮਹਿੰਗੀ ਪਾਉਂਦੇ ਸੀ, ਉਹ ਭਾਈ ਪਤਾ ਨੀ ਕਾਹਤੋਂ ਘਟਾ ਦਿੰਦਾ ਸੀ, ਇੰਨਾ ਸੰਘਣਾ ਦੁੱਧ ਹੁੰਦਾ ਸੀ ਆਪਣਾ।
ਤੇ ਹਾਂ ਹਾਂ, ਤੇ ਹੁਣ ਆਪਣਾ 10 ਰੁਪਏ ਵੱਧ ਲਾਏ ਲੈ ਜਾ ਕਰੂ।
ਦੁੱਧ ਤਾਂ ਬਾਲਟੀ ਨਾਲੋਂ ਨੀ ਲੈਂਦਾ ਸੀ।
ਤੇ ਹੁਣ ਮੈਂ ਤਾਂ ਨਾ ਕਹਾਂ ਸਾਡਾ 20 ਕਿੱਲੋ ਦੁੱਧ ਆ, ਤੇਰਾ ਢੋਲ ਭਰ ਜਾ ਕਰੂ ਮੈਂ।
ਕਦੋਂ ਕਾਉਂਦਾ ਹੁਣ ਉਹ ਇੱਕ ਪਿੰਡ 'ਚ ਚੱਕਣ?
ਉਹ ਹਾਂ, ਇਹਨਾਂ ਦੇ ਪਵਾਉਣ ਗਿਆ ਹੈਗਾ ਅੱਜ ਮੁੰਡਾ, ਹਾਂ ਆਪਣੇ ਸਾਹਮਣੇ ਘਰਾਂ ਦੇ।
ਅੱਛਾ। ਅੱਛਾ, ਚੱਲ ਠੀਕ ਆ, ਇਹਨਾਂ ਦੇ ਛਿੰਦਰ ਕੇ ਪਾਉਣ ਗਿਆ।
ਹਾਂ ਹਾਂ, ਮੈਂ ਕਿਹਾ ਮੁੜ ਕੇ ਆ ਜੀ, ਅਸੀਂ ਕੱਢਦੇ ਆ ਧਾਰ।
ਚੱਲ ਮੈਂ ਧਾਰ ਕੱਢਦੀ ਆਂ, ਆ ਜਾ ਤੂੰ ਖੜ ਮੂਹਰੇ ਤੇ ਫਿਰ ਆਪਾਂ ਦੁੱਧ ਪਾ ਦਾਂਗੇ।
ਚੱਲ ਚੱਲ। 10 ਕਿੱਲੋ ਦੁੱਧ ਪਾਇਆ ਨੇ ਉਹਨੇ ਤੇ 10 ਕਿੱਲੋ ਤੋਂ ਭਾਈ ਤੋਂ ਪੈਸੇ ਲੈਣੇ ਉਹਨੂੰ ਪਾਵਾਂਗੇ। 20 ਕਿੱਲੋ ਦੁੱਧ ਆ ਤੇ 8 ਕਿੱਲੋ ਦੇ ਪੈਸੇ ਉਹਨੂੰ ਕਹਿ ਦੂੰ, 2 ਕਿੱਲੋ ਦੇ ਮੈਨੂੰ ਦੇ ਜੀ।
ਮਾਤਾ ਲਿਆਓ ਦੁੱਧ। ਅੱਜ ਲੈ ਦੁੱਧ ਲਾ ਤਾਂ ਲਿਆ ਤੇ ਮਾਤਾ ਦੇ ਨਾਲ ਰੇਟ ਵੀ 35 ਮੁਕਾ ਲਿਆ। ਹੁਣ ਦੁੱਧ ਚਾਹੀਦਾ ਨਿਕਲੇ ਫੇਰ ਆ। ਚੱਲ ਆਂਦੀ ਦੱਸੀ ਮਾਤਾ ਹੈ 20-25 ਲੀਟਰ ਹੁੰਦਾ। ਦੁੱਧ ਇਕੱਠਾ ਕਰਨਾ ਕਿਹੜਾ ਸੌਖਾ, ਅਗਲਾ ਕਹਿ ਦਿੰਦਾ ਲੈ।
ਲੈ ਬੇਬੇ, ਆ ਦੁੱਧ ਪਿਆ, ਮੈਂ ਆ ਗਈ ਮੜੀ ਖਾਈ ਨੂੰ ਬੰਨਿਆ ਵਾ।
ਕੀ ਕੁਛ ਕਰਨਾ ਪੈ ਰਿਹਾ ਜੀ, ਬਸ ਹੁਣ ਤਾਂ ਸਫਲ ਹੋ ਜਾਊਗਾ, ਸਫਲ ਹੋ।
ਮੈਨੂੰ ਐ ਲੱਗਦਾ ਭਾਈ ਪਤਾ ਨੀ ਆਪਣੇ ਬੋਲ ਮਾਰਦਾ, ਦੁੱਧ ਪਾਇਆ ਹੀ ਕਿ ਨਹੀਂ।
ਆਹ ਆ ਗਿਆ ਦੋਜੀ, ਮੈਂ ਜਾਨੀ ਆ।
ਲੈ ਐਂ ਕਰਦੀ ਆ, 2 ਕਿਲੋ ਦੇ ਵਿੱਚ ਪਾਣੀ ਪਾ ਕੇ ਲੈ ਜਾਨੀ ਆ ਤੇ 35 ਦਾ 40 ਰੁਪਏ ਲੱਗ ਜੂਗਾ। ਆ ਚੱਕ, 10 ਕਿਲੋ ਆਏਗਾ ਪੂਰਾ।
ਪੂਰਾ 10 ਨਾਲ ਤੂੰ 20 ਆਂਦੀ ਸੀ।
ਉਹ ਵੀ ਨਾ ਐ ਕਰਾਂਗੇ, ਅੱਜ ਅਸੀਂ ਨਾ ਉਹ ਤੋਂ ਪੈਸੇ ਵੀ ਲੈਣੇ ਆ, 10 ਕਿਲੋ ਉਹਨੂੰ ਪਾ ਕੇ ਤੇ ਅਸੀਂ ਪੈਸੇ ਲੈ ਲਾਂਗੇ।
ਹਾਂ। ਅੱਛਾ। ਠੀਕ ਆ।
ਤੇ ਇਹ ਨਾ ਤੂੰ ਐ ਕਰੀ, 8 ਕਿਲੋ ਦੇ ਪੈਸੇ ਨਾ ਬਹੂ ਨੂੰ ਦੇ ਦੇ, 2 ਕਿਲੋ ਦੇ ਮੈਨੂੰ ਦੇ ਦੀ, ਤੇ ਸਾਡੀ ਬਹੂ ਨਾ ਦੱਸੀ।
ਹੈ, ਇਹ ਕੀ ਹਿਸਾਬ ਕਿਤਾਬ ਹੋਇਆ?
ਇਹ ਬੁੜੀਆਂ ਦੇ 100 ਪੜਦੇ ਹੁੰਦੇ, ਤੈਨੂੰ ਨਹੀਂ ਪਤਾ।
ਚੱਲ ਵੇਖ ਲਾਂਗੇ, ਕੋਈ ਨਹੀਂ, ਪੈਸੇ ਦੇਣ ਵੇਲੇ ਕਰ ਲਾਂਗੇ ਉਹ ਤਾਂ।
ਹਾਂ, ਤੂੰ ਉਹਨੂੰ ਕਹਿ ਦੀ ਵੀ ਬੇਬੇ ਨੇ 8 ਕਿਲੋ ਹੀ ਪਾਇਆ।
ਤੇ ਕੱਲ ਤੋਂ 20 ਦਾ ਕਰਿਆ ਕਰ ਬੇਬੇ, ਮੈਂ ਤਾਂ ਤਾਂ ਤੇਰੇ ਨਾਲ ਇੰਨਾ ਮੁਕਾ ਲਿਆ।
ਓਹੋ, ਤੈਨੂੰ ਤਾਂ ਤੜਕੇ ਬਸ 20 ਕਿਲੋ ਹੀ ਪਾਉਣਾ ਹੈ, ਫਿਰ ਉਹ ਤੋਂ ਪੈਸੇ ਲੈਣੇ ਆ ਅਸੀਂ, ਤਾਂ ਉਹਨੂੰ 10 ਕਿਲੋ
ਠੀਕ ਆ। ਠੀਕ ਆ, ਠੀਕ ਆ।
ਵੇ ਭਾਈ,
ਪਾਵਾਂਗੇ।
ਚੰਗਾ ਚੰਗਾ।
ਆ ਮੈਨੂੰ ਨਾ ਐ ਕਰੀ, ਆ ਸਾਰੇ ਦੁੱਧ ਦੇ ਪੈਸੇ ਮੈਨੂੰ ਫੜਾ ਦੀ, ਆ ਸਾਡੀ ਬੇਬੇ ਨੂੰ ਨਾ ਫੜਾ ਦੀ ਕਿਤੇ, ਤਾਂ ਗੁਰਸ਼ਰਨ ਲਿਆੜਾ ਦਿੰਦੀ ਆ, ਸੂਟ ਹੀ ਲਿਆ ਲਿਆ ਪਾਈ ਜਾਂਦੀ ਆ।
ਹਾਂ। ਲੈ ਭਾਈ, ਪਹਿਲਾਂ ਮੈਂ ਤਾਂ ਤੁਹਾਡਾ ਸਮਝ ਨਹੀਂ ਆਉਂਦਾਗਾ।
ਹਾਂ।
ਉਹ ਆਖ ਦਿੰਦੀ ਆ ਇਹ 8 ਕਿਲੋ ਦੇ ਉਹਨੂੰ ਦੇ ਦੀ, ਇਹ 2 ਕਿਲੋ ਦੇ ਮੈਨੂੰ ਦੇ ਦੀ। ਚੱਲ ਭੈਣੇ, ਜਿਵੇਂ ਤੁਸੀਂ ਆਖੋਗੇ ਮੈਂ ਤਾਂ ਉਵੇਂ ਹੀ ਕਰਨਾਗਾ।
ਹਾਂ ਬਾਈ, ਇਹ ਤੈਨੂੰ ਪਤਾ ਨਹੀਂ, ਸਾਡੀ ਬੁੜੀ ਤਾਂ ਨਾ ਆਪਦੀ ਧੀ ਨੂੰ ਹੀ ਦੇਈ ਜਾਂਦੀ ਆ ਚੱਕ ਚੱਕ ਕੇ ਫਿਰ ਪੈਸੇ ਫੜ ਕੇ।
ਹੂੰ। ਅੱਛਾ।
ਹਾਂ, ਵੀਰ ਬਣ ਕੇ ਤੈਨੂੰ ਪਤਾ ਘਰ ਦੀਆਂ ਕਬੀਲਦਾਰੀਆਂ ਨੇ ਬੁੜੀਆਂ।
ਚੱਲ ਕੋਈ ਨਹੀਂ, ਮੈਂ ਤਾਂ ਭੈਣੇ ਜਦੋਂ ਪੈਸੇ ਆਇਆ ਕਰਨਗੇ ਦਸੀ ਤੈਨੂੰ ਲਿਆ ਕੇ ਫੜਾ ਦਿਆ ਕਰ।
ਹੋਰ ਭਾਈ, ਤੈਨੂੰ ਪਤਾ ਆ ਦੁੱਧ ਦੇ ਸਿਰ ਤੇ ਤਾਂ ਬੁੜੀਆਂ ਦਾ ਗੁਜ਼ਾਰਾ ਹੁੰਦਾ।
ਹੋਰ ਹੋਰ ਹੋਰ।
ਚੰਗਾ ਭਾਈ, ਆ ਪਾ ਕੇ ਬਾਲਟੀ ਫੜਾ ਦੇ ਮੈਨੂੰ।
ਫੜਾ ਦੇਣਾ, ਫੜਾ ਦੇਣਾ। ਤੇ ਕੱਲ ਤੋਂ 20 ਕਰ ਦਿਓ।
ਹਾਂ। ਹਾਂ, ਆ ਸਾਡੀ ਬੇਬੇ ਭਾਈ ਦੁੱਧ ਫੜਾ ਕੇ ਬਾਲਟੀ ਇੱਥੇ ਧਰ ਗਈ, ਕਾਇ ਹੋ ਗਿਆ ਵੀ ਮੇਰੀ ਨੂੰਹ ਆ ਗਈ।
ਪਤਾ ਨਹੀਂ ਬਈ ਕੀ ਕਰਦੀ ਫਿਰਦੀ ਆ।
ਅੱਛਾ, ਲਿਆ ਵੀਰੇ ਬਾਲਟੀ।
ਲੈ ਭੈਣੇ।
ਹਾਂ, ਚੱਲ ਠੀਕ ਆ ਬਾਈ।
ਹਾਂ ਹਾਂ, ਠੀਕ ਆ ਭੈਣੇ।
ਹਾਂ ਠੀਕ ਆ ਵੀਰੇ, ਲੈ ਜਾ ਕਰ ਦੁੱਧ, ਚੰਗਾ।
ਠੀਕ ਆ।
ਠੀਕ ਹੈ।
ਲੈ, ਮੈਨੂੰ ਤਾਂ ਇਹਨਾਂ ਦਾ ਬੁੜੀਆਂ ਦਾ ਹਿਸਾਬ ਨਹੀਂ ਆਉਂਦਾ ਹੈਗਾ। ਉਹ ਆਖੀ ਜਾਂਦੀ ਆ ਇਹ 8 ਕਿਲੋ ਤੇ ਪੈਸੇ ਮੇਰੀ ਨੂੰਹ ਨੂੰ ਫੜਾ ਦਿਆ ਕਰੀ, ਇਹ 2 ਕਿਲੋ ਦੇ ਮੈਨੂੰ। ਇਹ ਮਾਂ ਦੀ ਧੀ ਉਹ ਆ ਗਈ, ਇਹ ਆਂਦੀ ਸਾਰੇ ਦੇ ਸਾਰੇ ਮੈਨੂੰ ਫੜਾ ਦਿਆ ਕਰੀ, ਸਾਡੀ ਬੁੜੀ ਗੁਲਛਰਲੇ ਡਾਉਂਦੀ ਫਿਰਦੀ ਆ। ਦੁੱਧ ਪਾਉਣ ਦੇ ਵਿੱਚ ਤਾਂ ਬੁੜੀਆਂ ਤਾਂ ਆਪਦਾ ਹੀ ਕਲੇਸ਼ ਪਾ ਕੇ ਬਹਿ ਜਾਂਦੀਆਂ, ਆਪਦਾ ਹੀ ਕੰਜਰਖਾਨਾ। ਐ ਨੀ ਵੀ ਮੈਂ ਤਾਂ ਲੇਟ ਹੋਈ ਜਾਂਦਾ ਗਾ ਤੇ ਬਹਿ ਗਿਆ ਇਹ ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਪੈਸੇ ਦੱਸਦੇ ਆ, ਪਾਉਣ ਅੱਜ ਲੱਗੇਗਾ ਦੁੱਧ ਲੈ ਆਈਏ ਦੁੱਧ। ਮਾਤਾ, ਲਿਆਓ, ਪਾਓ ਦੁੱਧ ਬਈ। ਲੈ ਬੇਬੇ।
ਲੈ ਪੁੱਤ, ਲੈ ਪੁੱਤ ਮੇਰੇ ਪੈਸੇ 2 ਕਿਲੋ ਦੇ।
ਪੈਸੇ?
ਹਾਂ।
ਪੈਸੇ ਵੀ ਨਾ ਅੱਜ ਸਰਦਾ ਨਹੀਂ।
ਨਾ ਨਾ, ਮੇਰੇ ਤਾਂ 2 ਕਿਲੋ ਹੈ, ਦੇ ਦੇ।
ਲੈ।
1000 ਹੈ?
1000 ਆ।
ਚੰਗਾ ਚੰਗਾ।
ਹੁਣ 800 ਹੀ ਬਣਦਾ ਸੀ ਤੇਰਾ, 200 ਵੱਧ ਹੀ ਆ।
ਅੱਛਾ, ਚੱਲ ਚੰਗਾ।
ਹਾਂ। ਚਲ ਅਗਲੀ ਵਾਰ ਕਰ ਲਾਂਗੇ ਉਹ ਤਾਂ।
ਹਾਂ, ਕਰਤਾ ਤੁਸੀਂ ਦਾ।
ਹਾਂ, ਕਰਤਾ ਜੀ।
ਤੇ ਪੈਸੇ ਵੀਰੇ ਚਾਹੀਦੇ ਸੀਗੇ।
ਪੈਸੇ ਅੱਜ ਹੀ ਚਾਹੀਦੇ ਆ?
ਹਾਂ ਵੀਰੇ, ਲੋੜ ਸੀਗੀ।
ਚੱਲ ਮੈਂ ਦੇਨਾ। ਊਂ ਤਾਂ ਭੈਣੇ ਕਿਸੇ ਹੋਰ ਦੇ ਦੇਣੇ ਸੀ ਮੈਂ, ਜੇ ਜਮਾ ਨਹੀਂ ਸਰਦਾ ਫਿਰ ਚੱਲ ਦੇ ਦੇਣਾ।
ਅੱਛਾ ਵੀਰੇ। ਬਾਈ ਤੈਨੂੰ ਪਤਾ ਜਵਾਕਾਂ ਦੇ ਮੂੰਹ ਚੋਂ ਕੱਢ ਕੇ ਟਿੱਪ ਟਿੱਪ ਦੁੱਧ ਪਾਉਣੇ ਆਂਗੇ, ਉਦੋਂ ਪਤਾ ਫੀਡ ਨੀ ਤੜੀਆਂ ਧਰਦੀ, ਤੇ ਬਈ ਜੇ ਤੂੰ ਪੈਸੇ ਦੇ ਦੇ।
ਆਹੋ, ਇਹ ਤਾਂ ਹੈ। ਚੱਲ ਵੇਣਾ ਦੇਨਾ। ਉਹ ਐ ਦੁੱਧੀਆਂ ਕੋਲੇ ਕਿਹੜਾ ਪੈਸੇ ਖੜਦੇ ਆ, ਬਸ ਐਵੇਂ ਨਾ ਹੀ ਆ।
ਚੱਲ ਕੋਈ ਨਾ ਭਰਾਵਾ, ਸਾਡੇ ਕੋਲੇ ਕਿਹੜਾ ਖੜਨਗੇ।
ਲੈ ਭੈਣੇ।
ਕਿੰਨੇ ਆ ਵੀਰੇ?
8000 ਆ।
ਚੱਲ ਬਾਈ ਵਧੀਆ, 8000 ਤਾਂ।
ਚੱਲ ਕੋਈ ਨਾ ਬਈ, ਦੁੱਧ ਨਾਲੇ ਟਾਈਮ ਨਾਲ ਆ ਜਾਇਆ ਕਰ।
ਹਾਂ, ਨਹੀਂ ਨਹੀਂ, ਟਾਈਮ ਨਾਲ ਹੀ ਆ ਜਾਇਆ ਕਰੂੰਗਾ।
ਹੋਰ ਅੱਜ ਤਾਂ ਬਾਹਲੀ ਕਵੇਲਾ ਕਰਤਾ।
ਉਹ ਬਸ ਮਗਰਲੇ ਘਰ ਹੀ ਲੇਟ ਕਰਾ ਦਿੰਦੇ ਆ।
ਤੇ ਮੇਰੀ ਉਹ ਬੇਬੇ ਬਈ, ਸਾਡੀ ਬੁੜੀ ਨੇ ਤਾਂ ਨੀ ਪੈਸੇ ਮੰਗੇ ਤੇਥੋਂ?
ਨਹੀਂ ਨਹੀਂ।
ਬਾਈ ਜੇ ਸਾਡੀ ਬੁੜੀ ਮੰਗੇ ਦੇਈ ਨਾ, ਤੈਨੂੰ ਮੈਂ ਪਹਿਲਾਂ ਵੀ ਆਖਿਆ ਸੀ ਪੈਸੇ।
ਨਹੀਂ ਦਿੰਦਾ, ਨਹੀਂ ਦਿੰਦਾ।
ਹਾਂ, ਮੈਨੂੰ ਐਂ ਜਿਹਾ ਲੱਗਦਾ ਵੀ ਅੱਜ ਕਾਹਲੀ ਕਾਹਲੀ ਖੜੀ ਨੀ ਮੇਰੇ ਕੋਲ, ਉਹ ਦੁੱਧ ਪਾ ਕੇ ਕਾਹਤੋਂ ਵਗ ਗਈ?
ਦੁੱਧ ਪਾ ਕੇ ਨਾਲ ਦੀ ਨਾਲ ਗਈ, ਮੇਰੇ ਕੋਲ ਤਾਂ ਆਪ ਨਹੀਂ ਖੜੀ ਗਈ, ਮੈਨੂੰ ਤਾਂ ਨਹੀਂ ਪਤਾ ਹੈਗਾ, ਕੋਈ ਕੰਮ ਹੋਣਾਗਾ।
ਹਾਂ ਹਾਂ, ਮੈਨੂੰ ਤਾਂ ਦਾਲ ਚ ਕੁਛ ਕਾਲਾ ਲੱਗਦਾ।
ਚੱਲ ਠੀਕ ਹੈ ਭੈਣੇ, ਫਿਰ ਵੀ ਗਿਣ ਲਿਓ ਇੱਕ ਵਾਰੀ ਬਈ।
ਚੰਗਾ ਬਈ, ਚੰਗਾ ਚੰਗਾ।
ਠੀਕ ਆ।
ਓਹੋ, ਊਂ ਹੀ ਡਿੱਗੀ ਜਾਂਦੇ ਨੇ ਹੁਣ। ਆ ਡਿੱਗ ਗਏ। ਚੱਲ, ਦੇਖ ਗਾਂਧੀ ਵਾਲੇ ਪੈਸੇ, ਗੰਜਾ ਗਾਂਧੀ ਜਿਹਾ ਦੇਖ ਲੈ। ਤੂੰ ਬੋਲਦਾ ਪੈ ਕੁਛ।
ਮੈਂ ਬੋਲਣਾ ਤੂੰ।
ਉਹ ਤਾਂ ਭੈਣੇ ਕਿਸੇ ਹੋਰ ਦੇ ਦੇਣੇ ਸੀ ਮੈਂ, ਜੇ ਜਮਾ ਨਹੀਂ ਸਰਦਾ ਫਿਰ ਚੱਲ ਦੇ ਦੇਣਾ।
ਅੱਛਾ ਵੀਰੇ। ਬਾਈ ਤੈਨੂੰ ਪਤਾ ਜਵਾਕਾਂ ਦੇ ਮੂੰਹ ਚੋਂ ਕੱਢ ਕੇ ਟਿੱਪ ਟਿੱਪ ਦੁੱਧ ਪਾਉਣੇ ਆਂਗੇ, ਉਦੋਂ ਪਤਾ ਫੀਡ ਨੀ ਧੜੀਆਂ ਧਰਦੀ ਤੇ ਬਈ ਜੇ ਤੂੰ ਪੈਸੇ ਦੇ ਦੇ।
ਆਹੋ, ਇਹ ਤਾਂ ਹੈ। ਚੱਲ ਵੇਣਾ ਦਿਨਾ, ਉਹ ਐ ਦੁੱਧੀਆਂ ਕੋਲੇ ਕਿਹੜਾ ਪੈਸੇ ਖੜਦੇ ਆ, ਬਸ ਐਵੇਂ ਨਾ ਹੀ ਆ।
ਚੱਲ ਕੋਈ ਨਾ ਭਰਾਵਾ, ਸਾਡੇ ਕੋਲੇ ਕਿਹੜਾ ਖੜਨਗੇ।
ਲੈ ਭੈਣੇ।
ਕਿੰਨੇ ਆ ਵੀਰੇ?
8000 ਆ।
ਚੱਲ ਬਾਈ ਵਧੀਆ, 8000 ਤਾਂ। ਚੱਲ ਕੋਈ ਨਾ ਬਈ, ਦੁੱਧ ਨਾਲੇ ਟਾਈਮ ਨਾਲ ਆ ਜਾਇਆ ਕਰ।
ਹਾਂ, ਨਹੀਂ ਨਹੀਂ, ਟਾਈਮ ਨਾਲ ਹੀ ਆ ਜਾਇਆ ਕਰੂੰਗਾ।
ਹੋਰ ਅੱਜ ਤਾਂ ਬਾਹਲੀ ਕਵੇਲਾ ਕਰਤਾ।
ਉਹ ਬਸ ਮਗਰਲੇ ਘਰ ਹੀ ਲੇਟ ਕਰਾ ਦਿੰਦੇ ਆ।
ਤੇ ਮੇਰੀ ਉਹ ਬੇਬੇ ਬਈ, ਸਾਡੀ ਬੁੜੀ ਨੇ ਤਾਂ ਨੀ ਪੈਸੇ ਮੰਗੇ ਤੇਥੋਂ?
ਨਹੀਂ ਨਹੀਂ।
ਬਾਈ ਜੇ ਸਾਡੀ ਬੁੜੀ ਮੰਗੇ ਦੇਈ ਨਾ, ਤੈਨੂੰ ਮੈਂ ਪਹਿਲਾਂ ਵੀ ਆਖਿਆ ਸੀ ਪੈਸੇ।
ਨਹੀਂ ਦਿੰਦਾ, ਨਹੀਂ ਦਿੰਦਾ।
ਹਾਂ, ਮੈਨੂੰ ਐਂ ਜਿਹਾ ਲੱਗਦਾ ਵੀ ਅੱਜ ਕਾਹਲੀ ਕਾਹਲੀ ਖੜੀ ਨੀ ਮੇਰੇ ਕੋਲ, ਉਹ ਦੁੱਧ ਪਾ ਕੇ ਕਾਹਤੋਂ ਵਗ ਗਈ?
ਦੁੱਧ ਪਾ ਕੇ ਨਾਲ ਦੀ ਨਾਲ ਗਈ, ਮੇਰੇ ਕੋਲ ਤਾਂ ਆਪ ਨਹੀਂ ਖੜੀ ਗਈ, ਮੈਨੂੰ ਤਾਂ ਨਹੀਂ ਪਤਾ ਹੈਗਾ, ਕੋਈ ਕੰਮ ਹੋਣਾਗਾ।
ਹਾਂ ਹਾਂ, ਮੈਨੂੰ ਤਾਂ ਦਾਲ ਚ ਕੁਛ ਕਾਲਾ ਲੱਗਦਾ।
ਚੱਲ ਠੀਕ ਹੈ ਭੈਣੇ, ਫਿਰ ਵੀ ਗਿਣ ਲਿਓ ਇੱਕ ਵਾਰੀ ਬਈ।
ਚੰਗਾ ਬਈ, ਚੰਗਾ ਚੰਗਾ।
ਠੀਕ ਆ।
ਬੇਬੇ।
ਹਾਂ ਪੁੱਤ।
ਮੈਂ ਤਾਂ ਐਂ ਕਹਿਣਾ ਸੀਗਾ, ਇੱਕ ਤਾਂ ਰੇਹ ਰੂਹ ਦੀ ਚੱਕਣੀ ਸੀਗੀ, ਸਟੈਟੀ ਭਰਨੀ ਸੀਗੀ, ਨਾਲੇ ਰੁਪਈਏ ਚਾਹੀਦੇ ਸੀ ਮੈਨੂੰ।
ਹਾਂ।
ਮੈਂ ਕਿਹਾ ਦੁੱਧ ਵਾਲੇ ਰੁਪਈਏ ਵਾਹਵਾ ਬਣ ਗਏ ਹੋਣਗੇ, ਦੇ ਦੇ, ਮੈਨੂੰ ਲੋੜ ਆ ਫਿਰ, ਜੇ ਤੈਨੂੰ ਲੋੜ ਆ ਮੈਂ ਦੇ ਦੂੰ ਲਿਆ ਕੇ ਆੜਤੀਆਂ ਦਿਓ।
ਉਹ ਦੁੱਧ ਵਾਲਾ ਤਾਂ ਮੈਂ ਤੈਨੂੰ ਦੇ ਦਿੰਦੀ, ਹੁਣ ਆਪਾਂ ਦੋਜੀ ਬਦਲਤਾ, ਦੋਜੀ ਨਵਾਂ ਲਾ ਲਿਆ।
ਕਿਉਂ, ਦੋਧੀ ਕਦੋਂ ਬਦਲਦਾ?
ਉਹਦਾ ਦੁੱਧ ਬੜਾ ਸਸਤਾ ਚੱਕਦਾ ਸੀ।
ਕੀ ਰੇਟ ਚੱਕਦਾ ਸੀਗਾ?
ਉਹ ਤਾਂ 25 ਰੁਪਏ ਹੀ ਚੱਕਦਾ ਸੀ।
ਅੱਛਾ।
ਤੇ ਇਹਦੇ ਨਾਲ ਹੁਣ 35 ਰੁਪਏ ਲਾਇਆ।
35 ਰੁਪਈਏ?
ਹਾਂ, 10 ਰੁਪਏ ਵੱਧ ਆ ਉਹਦੇ ਨਾਲ।
10 ਰੁਪਈਆਂ ਦਾ ਫਰਕ ਹੈ?
ਹਾਂ।
ਅੱਛਾ ਬੇਬੇ।
ਮੂਵੀ ਕਰ ਲੈਣਾ ਮੈਂ ਤਾਂ।
ਚੱਲ ਫੇਰ ਤਾਂ ਵਧੀਆ ਕੀਤਾ।
ਹਾਂ, ਤੇ ਤੂੰ ਹੁਣ ਸਾਰ ਲੈ 10 ਕੁ ਦਿਨ।
ਅੱਛਾ।
10 ਦਿਨਾਂ ਨੂੰ ਦੇ ਦੂਗਾ ਫਿਰ ਉਹ, 10 ਹਫ਼ਤੇ ਤੋਂ ਹੀ ਦਿੰਦਾ।
ਚੱਲ ਠੀਕ ਆ ਫਿਰ।
ਦੋਜੀ ਪੈਸੇ।
ਚੱਲ ਫਿਰ ਮੈਂ ਐਂ ਕਰਦਾ, ਆੜਤੀਆਂ ਐਂ ਕਰ ਲੈਂਦਾ ਫਿਰ।
ਹਾਂ, ਤੂੰ ਫੜ ਲੈ ਨੇ ਕਿਸੇ ਤੋਂ। ਹਾਂ, ਜਾਂ ਤਾਂ ਆੜਤੀ ਤੋਂ ਫੜ ਲੈ ਤੇ ਜਾਂ ਕਿਸੇ ਤੋਂ ਹੋਰ ਫੜ ਲੈ।
ਚੱਲ ਐਂ ਕਰ ਲੈਣਾ, ਮੈਂ ਤਾਂ ਫੜ ਲਿਆਉਣਾ
ਮੈਂ ਤਾਂ ਕਹਿੰਦੀ ਤੂੰ ਆੜਤੀ ਤੋਂ ਮੰਗਾ ਲੈ, ਫਿਰ ਕਿ ਫੇਰ ਦਿੰਦਾ ਫਿਰੇਗਾ ਕਿਸੇ ਨੂੰ।
ਫਿਰ। ਇਹ ਵੀ ਗੱਲ ਆ। ਹਾਂ, ਤੇ ਫੀਡ ਫੂਡ ਹੈਗੀ ਆ?
ਫੀਡ ਕਿੱਥੇ? ਫੀਡ ਦੀਆਂ ਮੰਗਾ ਲੈ ਦੋ ਬੋਰੀਆਂ, ਉਹ ਵੀ ਆੜਤੀਆਂ ਤੋਂ ਮੰਗਾ ਲੈ ਫੀਡ ਵੀ।
ਚੱਲ ਫੀਡ ਵੀ ਲਿਆ ਦੂੰਗਾ ਫਿਰ, ਕੋਈ ਨੀ।
ਹਾਂ, ਨਹੀਂ ਤਾਂ ਪੈਸੇ ਮੰਗਾ ਲੈ, ਨਹੀਂ ਦੋ ਬੋਰੀਆਂ ਫੀਡ ਦੀਆਂ ਮੰਗਾ ਲੈ।
ਚੱਲ ਚੰਗਾ, ਠੀਕ ਹੈ ਬੇਬੇ।
ਆਹੋ, ਹੋਰ ਹੁਣ ਦੋ ਦੋ ਕਹੂੰਗੀ ਉਹਨੂੰ ਦੋਜੀ ਨੂੰ ਵੀ ਭਾਈ ਸਾਡੇ ਪੈਸੇ ਦੇ ਦੇ, ਟੋਕਿਆ ਕਰੋ ਉਹਨੂੰ।
ਚੱਲ ਉਹਨੂੰ ਐਂ ਕਹਿ ਦੀ, ਮੇਰੀ ਗੱਲ ਪੁੱਛ ਲਈ ਮਾੜਾ ਜਿਹਾ, ਕਹਿ ਕੀ ਪਤਾ ਪਹਿਲਾਂ ਦੇ ਦੇ ਦੋ ਦਿਨ ਚਾਰ ਦਿਨ।
ਉਹਨੂੰ ਆਹ ਇੱਧਰ ਨਵਾਂ ਲਾਇਆ।
ਹਾਂ।
ਆਹੋ, ਇਹਨੂੰ ਵਿਚਾਰ ਜੇ ਦੀ ਪੁੱਛ ਲਾਂਗੇ।
ਹਾਂ, ਵਿਚਾਲ ਜੇ ਦੀ ਪੁੱਛ ਲਈ।
ਹਾਂ, ਵੀ ਭਾਈ ਦੇ ਦੇ।
ਚੱਲ ਠੀਕ ਆ ਬੇਬੇ, ਮੈਂ ਜਾ ਕੇ ਆਉਣਾ ਫਿਰ, ਆੜਤੀਆਂ ਕੋਲੇ ਜਾਣਾ, ਹੋਰ ਕੀ ਆ।
ਆਹ ਹੁਣ ਤਾਂ ਫੀਡ ਦੀਆਂ ਲਿਆ ਦੋ ਬੋਰੀਆਂ ਨੇ, ਪੈਸੇ ਫੜ ਲੈ 10,000 ਰੁਪਇਆ।
ਉਹ ਮੇਰੇ ਆਏ ਤਾਂ ਬਚ ਗਏ ਪੈਸੇ, ਜਿਹੜੇ 2 ਕਿੱਲੋ ਮੈਂ ਤਾਂ ਪਾਣੀ ਪਾਉਂਦੀ ਸੀ, ਜਿਹੜੇ ਉਹਦੇ ਆਏ ਤਾਂ ਗਏ, ਉਹ ਤਾਂ ਹੁਣ ਪਾਲੀ ਲੈ ਜਾਊਗਾ। ਆਪਾਂ ਨੂੰ ਤਾਂ ਮੌਜ ਬਣ ਗਈ। ਮੈਨੂੰ ਤਾਂ ਆਪਦੇ 2 ਕਿੱਲੋ ਦੇ ਮਿਲ ਹੀ ਜਾਇਆ ਕਰਨਗੇ ਪਾਣੀ ਦੇ ਪੈਸੇ।
ਲੈ ਕਿਹੜੀਆਂ ਰਾਇਆਂ ਐਂ ਕਰਦੀਆਂ, ਬੁੜੀ ਜੀ ਨੂੰ ਦੇਖਦੀ ਆ ਸਾਡੀ ਕਿੱਥੇ ਆ, ਐਂ ਕਰਦੀ ਆ ਫਿਰ ਤਾਂ ਐਂ ਨੀ ਪਤਾ ਪੈਸੇ ਖੋਹ ਲੈਣ।
ਵੱਡੀ ਬਣੀ ਬੈਠੀ ਹੈ ਪੈਸਿਆਂ ਵਾਲੀ ਵੀ ਮੇਰੇ ਕੋਲ ਹੀ ਪੈਸੇ ਆ। ਪੈਸੇ ਤਾਂ ਮੈਂ ਵੀ ਲੈ ਲਏ ਉਹ ਤੋਂ 2 ਕਿੱਲੋ ਦੇ ਅੱਡ ਹਿਸਾਬ ਕਰਕੇ, ਮੈਂ ਵੀ ਆਪਦੇ ਸੂਟ ਲਿਆਉਂਗੀ। ਨਹੀਂ ਇਹਨੂੰ ਐ ਨਹੀਂ ਪਤਾ ਲੱਗਦਾ ਵੀ ਮੇਰਾ ਦੁੱਧ ਘਟਦਾ ਕਿ ਵੱਧਦਾ। ਮੈਂ ਘਟਦਾ ਹੈ ਹੀ ਨਹੀਂ ਇਹਦਾ, ਮੈਂ ਤਾਂ ਆਪਦਾ 2 ਕਿੱਲੋ ਪਾਣੀ ਪਾ ਕੇ ਲੈਣੀ ਆ।
ਪਏ ਕਦੋਂ ਰਹਿੰਦੇ ਨੇ ਘਰੇ? ਮੈਂ ਤਾਂ ਆਪ ਪਰਾਂ ਨਿਮੇੜਦੀ ਆ ਕੰਮ, ਸੂਟ ਲਈ ਆਊ, ਦੋ ਦੇ ਆਉਣੀ ਆ 4-4 ਹਜ਼ਾਰ।
ਤੇਰੇ ਐਂ ਕਰਦੇ ਸੂਟ ਲੈਣ ਜਾਣ ਦੀਆਂ, ਉਹ ਤਾਂ ਮੈਂ ਤਾਂ ਲਈ ਆਊਂ ਉਧਰੋਂ। ਮੈਂ ਤਾਂ ਪੇਟੀ 'ਚ ਧਰਨ ਲਿਆ ਕੇ ਜਦੋਂ ਇਹ ਲੈ ਕੇ ਮੁੜੂਗੀ, ਮੈਂ ਤਾਂ ਹੁਣ ਖਰੀਦ ਲਿਆਉਣੀ ਹੈਗੀ।
ਉਹ ਬੇਬੇ ਕਿਵੇਂ ਆਈ ਬੈਠੀ ਆ ਮੇਰੇ ਨਾਲ ਪਹਿਲਾਂ? ਹਾਏ ਕਿਤੇ ਪਤਾ ਨਾ ਲੱਗ ਜੇ ਵੀ ਰਣਦੀਪ ਸੂਟ ਲਿਆਈ ਆ। ਹੁਣ ਕੀ ਕਰਾਂ? ਚੱਲ ਕੁਛ ਨਾ ਕੁਛ ਤਾਂ ਸੋਚਦੀ ਆ।
ਚੱਲ ਆਉਂਦੀ ਹੈ ਝੋਲਾ ਭਰੀ, ਪਤਾ ਨਹੀਂ ਕਿੱਥੋਂ ਆਈ ਹੈ, ਲੀੜੇ ਲੈ ਕੇ ਆਈ ਹੋਊਗੀ। ਆਦੀ ਸੀ ਸੂਟ ਲਿਆਉਂਗੀ, ਮੈਂ ਵੀ ਮੂਹਰੇ ਬੈਠੀ ਹਾਂ। ਕਿਵੇਂ ਆ?
ਵਧੀਆ। ਨਾ ਤੂੰ ਕਿੱਥੇ ਵਗ ਗਈ? ਚਾਚੀ ਜਲ ਕੁਰਕੇ ਨਹੀਂ ਗਈ ਸੀ?
ਨਾ ਨਾ,
ਤੇਰੇ ਝੋਲੇ 'ਚ ਕੀ ਆ ਦੇਖਾਂ?
ਮੈਂ ਤਾਂ ਸੂਟ ਲੈ ਕੇ ਆਈ ਆ।
ਨਾ ਤੂੰ ਕਾਹਦੇ ਸੂਟ ਲਿਆਈ, ਕਿੱਥੋਂ ਲਿਆਈ?
ਪੈਸਿਆਂ ਦੇ, ਹੋਰ ਕਾਹਦੇ?
ਤੇਰੇ ਕੋਲੇ ਪੈਸੇ ਕਿੱਥੋਂ ਆ ਗਏ?
ਮੇਰੇ ਕੋਲ ਪੈਸੇ ਆ ਗਏ। ਤੂੰ ਕਿੰਨੇ ਲਈ?
ਮੈਂ ਤਾਂ ਦੋ ਸੂਟ ਲਈਆਂ।
ਮੈਂ ਵੀ ਦੋ ਲਈ।
ਮੈਂ ਤਾਂ ਦੁੱਧ ਵਾਲੇ ਪੈਸਿਆਂ ਚੋਂ ਲਈਆਂ, ਤੂੰ ਕਾਹ ਚੋਂ ਲਈ?
ਮੇਰੇ ਤਾਂ ਪਿਲਛਣ ਆਉਂਦੀ ਆ।
ਪੈਨਸ਼ਨ ਕਿੱਥੇ? ਪੈਨਸਲ ਤਾਂ ਤੂੰ ਕਿੱਦਾਂ ਦੀ ਕਢਾ ਕੇ ਖਾਧੀ ਆ।
ਆ ਦੇਖ, ਦੋ ਲਈ, ਇੱਕ ਆ ਲਈ, ਇੱਕ ਆਹ ਚਿੱਟਾ ਲਈ।
ਹਾਏ,
ਮੈਂ ਤਾਂ ਆਪ ਹਜ਼ਾਰ ਹਜ਼ਾਰ ਵਾਲੇ ਲਈ ਆ, 2000 ਦੇ। ਹਜ਼ਾਰ ਤਾਂ ਮੇਰੇ ਕੋਲ ਪਿਲਛਣ ਦਾ ਹੋ ਗਿਆ ਸੀਗਾ, ਹਜ਼ਾਰ ਮੈਂ ਤੇਰੀ ਤਾਈ ਤੋਂ ਫੜ ਲਿਆ।
ਕਾਹਨੂੰ ਫੜਿਆ ਤਾਈ ਤੂੰ ਹੀ ਤੇ?
ਹਾਂ,
ਮੈਨੂੰ ਤਾਂ ਲੱਗਦਾ ਬੇਬੇ ਤੂੰ ਮੈਨੂੰ ਕੁੰਡੀ ਲਾਉਣੀ ਆ।
ਤੈਨੂੰ ਕਾਹਦੀ ਕੁੰਡੀ?
ਕੀ ਪਤਾ ਹੁਣ, ਮੈਨੂੰ ਤਾਂ ਆਪਣੀ ਸਮਝ ਆਉਂਦੀ ਵੀ ਤੂੰ ਕਿੱਥੋਂ ਲਿਆਈਆਂ ਪੈਸੇ।
ਤੂੰ ਆ ਦੇਖ, ਕਿੰਨਾ ਦੁੱਧ ਪਾਉਣੀ ਆ ਤੂੰ, ਉਹਨੇ ਦੁੱਧ ਦਾ ਹਿਸਾਬ ਲਾ ਕੇ ਪੈਸੇ ਦੇਖਣਾ ਵੀ ਕਿੰਨੇ ਆਉਂਦੇ ਤੈਨੂੰ, ਕਿੰਨੇ ਆਏ ਆ, ਕਿੰਨਾ ਤੂੰ ਦੁੱਧ ਪਾਉਣੀ ਆ। ਫੇਰ ਤੂੰ ਮੈਨੂੰ ਕਹੀ ਕੁੰਡੀ ਲਾ, ਐਵੇਂ ਸਿੱਧੇ ਹੀ ਨਾ ਕਹੇ ਤੂੰ ਮੈਨੂੰ ਵੀ ਤੂੰ ਕੁੰਡੀ ਲਾਉਣੀ ਆ, ਤੇਰਾ ਐ ਗਲਤ ਨਾ ਮੈਨੂੰ ਬੋਲ।
ਬੇਬੇ ਦੁੱਧ ਤਾਂ ਮੈਨੂੰ ਤਾਂ ਪੂਰੇ ਦੇ ਕੇ ਗਿਆ ਖੈਰ ਦੋਧੀ, ਪਰ ਮੈਨੂੰ ਤੇਰੇ ਪੈਸਿਆਂ ਦਾ ਨਹੀਂ, ਦਾਲ ਚ ਕੁਛ ਕਾਲਾ ਲੱਗਦਾ ਵੀ ਤੂੰ ਕਿੱਥੋਂ ਲਿਆਈਆਂ ਪੈਸੇ।
ਹਾਂ, ਫੇਰ ਤੈਂ ਮੇਰੇ ਪੈਸੇ ਤੋਂ ਕੀ ਲੈਣਾ ਵੀ ਕੀ ਹੈ?
ਚਲ ਇਹ ਵੀ ਗੱਲ ਹੈਗੀ ਆ ਵੀ ਮੈਂ ਤਾਂ ਕੀ ਲੈਣਾ ਹਨਾ।
ਹਾਂ, ਤੇਰੇ ਦੁੱਧ ਦੇ ਪੂਰੇ ਆ।
ਪਰ ਬੇਬੇ ਇੱਕ ਗੱਲ ਆ, ਜਦੋਂ ਦਸੀ ਤੋਂ ਸੂਟ ਮੈਂ ਲਿਆਉਣੀ ਆ ਉਦੋਂ ਬਰਾਬਰ ਦੋ ਦਸੀਆਂ ਹੋ ਗਈਆਂ, ਭਾਈ ਨੂੰ ਦੁੱਧ ਪਾਉਂਦੇ ਨੇ ਤੇ ਦਸੀ ਦੇ ਬਰਾਬਰ ਤੇਰੇ ਸੂਟ ਆਉਂਦੇ ਨੇ, ਇਹ ਗੜਬੜ ਲੱਗਦੀ ਆ ਮੈਨੂੰ।
ਹਾਂ। ਹੂੰ। ਹਾਂ, ਫੇਰ ਤੇਰੇ ਦੁੱਧ ਦੇ ਪੈਸੇ ਤਾਂ ਪੂਰੇ ਆ ਨਾ।
ਮੇਰੇ ਤਾਂ ਪੂਰੇ ਆਈ ਜਾਂਦੇ ਨੇ, ਫਿਰ ਤੈਨੂੰ ਕਿਹੜੀ ਲਾਟਰੀ ਨਿਕਲ ਜਾਂਦੀ ਆ ਐਵੇਂ, ਦਸੀ ਤੇ?
ਉਹ ਤੂੰ ਦੇਖ ਲੈ ਵੀ ਕੀ ਲੈਟਰੀ ਨਿਕਲਦੀ ਆ, ਉਹ ਤੈਨੂੰ ਆਪੇ ਹੌਲੀ ਹੌਲੀ ਪਤਾ ਲੱਗ ਜੂ।
ਮੇਰੇ ਤਾਂ ਦਿਮਾਗ 'ਚ ਨਹੀਂ ਕੁਛ ਆਉਂਦਾ।
ਤੇ ਕਿੱਥੋਂ ਨਿਕਲਦੀ ਹੈ ਤੈਨੂੰ ਲਾਟਰੀ?
ਤੈਨੂੰ ਜਮੇ ਨੀ ਪਤਾ।
ਚੱਲ ਛੱਡ ਪਰਾਂ। ਮੈਂ ਕੀ ਲੈਣਾ?
ਛੱਡ ਤੂੰ, ਚੱਲ ਪਰੇ। ਆਹੋ, ਜਾ ਤੇਰਾ ਕੰਮ ਕਰ।
ਕਿਤੋਂ ਹੀ ਲਿਆਉਂਦੀ ਹੋਵੇਂ, ਮੈਥੋਂ ਕਿਹੜਾ ਮੰਗਦੀ ਆ।
ਹਾਂ, ਨਾ ਤਾਂ ਇੱਥੇ ਦੇਖ ਮੰਗਿਆ, ਨਾ ਤੇਰਾ ਦੁੱਧ ਘਟੇ।
ਹਾਂ, ਦੁੱਧ ਵੀ ਨੀ ਮੇਰਾ ਘਟਿਆ। ਚੱਲ ਮੈਨੂੰ ਤਾਂ ਜਿੰਨਾ ਮੈਂ ਪਾਉਣੀ ਆ ਪੂਰੇ ਮਿਲੀ ਜਾਂਦੇ ਨੇ।
ਹਾਂ ਹਾਂ, ਜਾ ਕੰਮ ਕਰ ਲੈ, ਚਾਹ ਕਰ ਲੈ, ਮੈਨੂੰ ਵੀ ਲਿਆ ਦੀ, ਮੈਂ ਤਾਂ ਆਪ ਚਾਹ ਕਰਨੀ ਮਰੀ ਜਾਂਦੀ ਆ।
ਆ ਜਾ ਆ ਜਾ, ਕਹਾਂ ਕੇ ਪੀ ਲਾ।
ਮੈਂ ਤਾਂ ਇੱਥੇ ਹੀ ਬੈਠੀ ਆ, ਮੈਨੂੰ ਫੜਾ ਜੀ ਘੁੱਟ।
ਚੰਗਾ, ਫੜਾ ਜੂੰਗੀ।
ਆਹੋ, ਜਾ ਵਗ ਜਾ।
ਜਾਨੀ ਆ।
ਲੈ ਦੇਖ ਲੈ, ਇਹਨੂੰ ਤਾਂ ਐਂ ਲੱਗਦਾ ਵੀ ਕਿੱਥੋਂ ਲਿਆਂਦੀ ਆ ਬੁੜੀ। ਪਤਾ ਹੈ, ਮੈਂ ਤਾਂ ਜਿਹੜਾ 2 ਕਿਲੋ ਪਾਣੀ ਪਾਉਂਦੀ ਆ ਦੁੱਧ 'ਚ, ਉਹਦੇ ਪੈਸੇ ਸੀ ਮੇਰੇ ਕੋਲ ਤਾਂ, ਉਹਦੇ ਛੂਟ ਆ ਜਾਂਦੇ ਆ। ਮੈਂ ਤਾਂ ਨਾ ਤੈਥੋਂ ਮੰਗਦੀ ਆ ਨਾ ਦੋਜੀ ਤੋਂ ਮੰਗਦੀ ਆ, ਮੇਰੇ ਕੋਲ ਤਾਂ ਆਪੇ ਹੀ ਆਉਂਦੇ ਆ, ਪਾਣੀ ਦੇ ਪੈਸੇ ਆ।
ਆ ਦੁੱਧ ਹੀ ਨਹੀਂ ਆਉਂਦਾ। ਉਹ ਕੁਲਦੀਪ, ਉਹ ਰੋਕੀ, ਸਾਈਡ ਤੇ ਲਾਈ, ਸਾਈਡ ਤੇ।
ਹਾਂ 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 ਬਾਈ, ਦੱਸ।
ਹੋਰ ਕਿਵੇਂ ਆ, ਠੀਕ ਠਾਕ ਆ?
ਠੀਕ ਆ ਬਾਈ, ਬਾਲੀ ਵਧੀਆ, ਤੁਸੀਂ ਦੱਸੋ।
ਵਧੀਆ, ਮੈਂ ਤਾਂ ਤੇਰੇ ਕੋਲੇ ਆਉਣਾ ਸੀਗਾ।
ਅੱਛਾ, ਦੱਸ।
ਵਧੀਆ ਤੂੰ ਘਰੋਂ ਮਿਲ ਗਿਆ।
ਦੱਸ ਦੱਸ।
ਹਾਂ, ਮੈਂ ਤਾਂ ਐਂ ਕਹਿੰਦਾ ਸੀ ਤੈਨੂੰ ਯਾਰ, ਮੈਨੂੰ ਨਾ ਪੈਸਿਆਂ ਦੀ ਲੋੜ ਸੀ ਯਾਰ।
ਹਾਂ। ਪੈਸੇ ਦੀ?
ਪੈਸੇ ਹੱਥ ਜਾਂ ਤੰਗ ਹੋਇਆ ਪਿਆ, ਤੈਨੂੰ ਪਤਾ ਸਟੈਡੀ 'ਚ ਰੇਹ ਰੂ ਚੱਕਣ ਵਾਲੀ ਪਈ ਆ ਯਾਰ।
ਅੱਛਾ।
ਤੇ ਮੈਨੂੰ ਪੈਸਿਆਂ ਦੀ ਲੋੜ ਆ ਬਾਈ ਬਣ ਕੇ, ਤੂੰ ਮੈਨੂੰ ਪੈਸੇ ਹਿਸਾਬ ਕਰਕੇ ਤੇ ਦੇ ਦੇ, ਸਮਾਂ ਦੀ ਵੱਧ ਦੇ ਦੇ 5-7 ਹਜ਼ਾਰ ਯਾਰ।
ਉਹ ਮੈਂ ਤਾਂ ਹਿਸਾਬ ਤਾਂ ਕੀਤਾ ਪਿਆਗਾ, ਮੈਂ ਪੈਸੇ ਤਾਂ ਦੇਤੇ ਤੁਹਾਡੇ।
ਪੈਸੇ ਦੇ ਤੇ?
ਹਾਂ, ਹੋਰ ਹੋਰ।
ਦੇ ਕਿਹਨੂੰ ਦਿੱਤੇ?
8 ਤਾਂ ਮੈਂ ਭੈਣ ਨੂੰ ਦੇਤਾ ਤੇ 2 ਬੇਬੇ ਨੂੰ ਦੇ ਆਇਆ।
ਅੱਛਾ। ਦੋ ਬੇਬੇ ਨੂੰ ਦੇ ਆਇਆ, ਡੇ ਐਂ ਜੇ ਕਿਵੇਂ?
ਉਹ ਬੇਬੇ ਭਰਾ, ਤੁਹਾਡੇ ਘਰ ਦਾ ਹੁਣ ਹਿਸਾਬ ਕਿਤਾਬ ਤਾਂ ਮੈਨੂੰ ਪਤਾ ਨਹੀਂ ਵੀ ਕੀ ਤੁਹਾਡਾ ਸਿਸਟਮ ਆ। ਨਾਲੇ ਬਈ ਆਏ ਆ, ਪਹਿਲਾਂ ਵਾਲੇ ਤਾਂ ਮੈਂ ਨਵੇੜਨੇ ਹੀ ਨਵੇੜਨੇ ਸੀ ਤੇ ਮੈਂ ਤਾਂ 2000 ਸਗੋਂ ਵੱਧ ਦੇਈ ਬੈਠਾ ਪੱਲਿਓ।
ਅੱਛਾ ਯਾਰ।
ਤੇ ਹੋਰ।
ਬੜਾ ਯਾਰ ਬੁੜੀਆਂ ਯਾਰ, ਫਿਰ ਮੈਨੂੰ ਕਾਹਤੋਂ ਨੀ ਦੱਸਿਆ ਯਾਰ ਉਹਨਾਂ ਨੇ?
ਹੁਣ ਇਹਦਾ ਬਈ ਮੈਨੂੰ ਕੀ ਪਤਾ, ਹੁਣ ਤੂੰ ਘਰੇ ਨਹੀਂ ਹੁੰਦਾ ਸੀਗਾ। ਮੈਨੂੰ ਤਾਂ ਜਿਵੇਂ ਉਹਨਾਂ ਨੇ ਆਖਿਆ ਸੀ ਵੀ ਭਾਈ ਐਂ ਕਰਕੇ ਅਸੀਂ ਐਂ ਦੁੱਧ ਪਾਉਣੇ ਆ ਤੇ ਸਾਨੂੰ ਪੈਸੇ ਦੇ ਦਿਆ ਕਰੀ। ਬੇਬੇ ਅੱਡ ਲੈ ਲੈਂਦੀ ਸੀਗੀ, ਭੈਣ ਅੱਡ ਲੈ ਲੈਂਦੀ ਸੀ।
ਠੀਕ ਆ। ਚੱਲ ਐਂ ਕਰੀ ਫਿਰ ਹੁਣ ਬਾਈ ਬਣ ਕੇ ਤੂੰ ਬਾਅਦ ਨਾ ਦੁੱਧ ਜਦੋਂ ਲਿਜਾਇਆ ਕਰੇਗਾ, ਹਿਸਾਬ ਕਿਤਾਬ ਮੇਰੇ ਨਾਲ ਹੀ।
ਹਾਂ। ਨਾ ਨਾ ਭਰਾਵਾ, ਮੇਰਾ ਤਾਂ ਕੋਰਾ ਜਵਾਬ ਆ ਬਈ। ਉਹ ਪਤਾ ਨਹੀਂ ਯਾਰ ਭਰਾਵਾ ਕੀ ਤੁਹਾਡੇ ਦੁੱਧ ਦੇ ਵਿੱਚ ਕੀ ਆ, ਮੇਰੇ ਤਾਂ 15 ਘਰ ਹਟਾ ਤੇ ਤੁਸੀਂ।
ਕਿਉਂ? 15?
ਪਤਾ ਨਹੀਂ ਕੀ ਕੱਚੀ ਲੱਸੀ ਜਿਹੀ ਬਣਾ ਕੇ ਦੇ ਦਿੰਦੀਆਂ। ਉਹ ਤਾਂ ਭਰਾਵਾ ਫੈਨ ਫੂਡ ਨਹੀਂ ਆਉਂਦੀ।
ਨਾ ਉਹਦਾ ਬੇਬੇ ਦਾ ਕਹਿੰਦੇ 35 ਰੁਪਏ ਲਾਇਆ ਮੂਵੀ।
ਉਹ ਮੂਵੀ ਤਾਂ ਕੀਤੀ ਸੀ, ਉਹ ਤਾਂ ਸਗੋਂ ਮੇਰੇ ਸਿਰ ਟੁੱਟ ਗਈ। ਮੇਰੇ ਤਾਂ ਸਗੋਂ 15 ਘਰ ਹਟ ਗਏ, ਮੇਰਾ ਤਾਂ ਨੁਕਸਾਨ ਹੋ ਗਿਆ ਦੂਰਾ।
ਅੱਛਾ ਯਾਰ।
ਤੇ ਹੋਰ, ਮੈਂ ਤਾਂ ਅੱਜ ਆਉਂਦਾ ਹੀ ਸੀ ਤੇਰੇ ਕੋਲੇ ਵੀ ਬਾਈ ਜਵਾਬ ਦੇ ਕੇ ਆਉਣਾ।
15 ਘਰ ਤਾਂ 15 15 ਘਰ ਤਾਂ ਤਾਂ ਹਟੇ ਹੋਣਗੇ, ਤੇਰੇ ਕੋਲ ਦੁੱਧ ਵੱਧ ਹੋ ਗਿਆ ਹੋਊ।
ਦੁੱਧ ਵੱਧ ਕਿੱਥੋਂ ਹੋ ਗਿਆ? ਪਾਣੀ ਤਾਂ ਨਹੀਂ, ਉਹ ਆਖ ਦਿੰਦੇ ਆ, ਸਾਡੀ ਤਾਂ ਚਾਹ ਹੀ ਨਹੀਂ ਬਣਦੀ ਦੁੱਧ ਦੀ।
ਅੱਛਾ ਯਾਰ।
ਤੇ ਹੋਰ।
ਚੱਲ ਚੰਗਾ ਯਾਰ, ਤੇਰੀ ਮਰਜ਼ੀ ਆ ਬਾਈ ਯਾਰ। ਮੈਂ ਤਾਂ ਆਖਿਆ ਸੀ, ਮੈਂ ਤਾਂ ਐ ਸੋਚੀ ਬੈਠਾ ਸੀ ਵੀ ਵਧੀਆ ਤੂੰ ਮੈਨੂੰ ਪੈਸੇ ਦੇ ਦੇਂਗਾ, ਮੈਂ ਆਪਦਾ ਕਾਰੋਬਾਰ ਕਰ ਲੂੰ।
ਨਹੀਂ ਨਹੀਂ ਬਾਈ, ਮੈਂ ਨਹੀਂ ਅੱਜ ਤੋਂ ਆਉਂਦਾ ਲੈਣ। ਹਾਂ, ਮੈਂ ਤਾਂ ਬਈ ਦੇਣ ਦਾ ਯਾਰ, ਕੋਈ ਪੰਜ ਵੱਧ ਵੀ ਦੇਣ ਦਾ, ਪਰ ਹੁਣ ਜਦੋਂ ਦੁੱਧ ਹੀ ਆਪਾਂ ਹਟਾਉਣਾਗਾ ਫੇਰ ਦੇ ਨਹੀਂ ਸਕਦਾ ਹਨਾ।
ਹਾਂ, ਇਹ ਤਾਂ ਠੀਕ ਆ। ਚੱਲ ਚੰਗਾ ਬਾਈ ਕੁਲਦੀਪ, ਧੰਨਵਾਦ ਤੇਰਾ ਬਾਈ।
ਠੀਕ ਆ ਬਈ, ਠੀਕ ਆ।
ਬੜਾ ਯਾਰ ਪੰਗਾ ਹੋਇਆ। ਮੈਨੂੰ ਤਾਂ ਐ ਸੀ ਯਾਰ ਵੀ 20-25 ਹਜ਼ਾਰ ਰੁਪਇਆ ਦੁੱਧ ਹੀ ਕਣੀ ਬਣਿਆ ਪਿਆ ਹੋਊਗਾ ਵੀ ਲੈ ਲਾਂਗੇ, ਤੇ ਇਹ ਕਹਿੰਦਾ ਮੈਂ ਸਾਰੇ ਪੈਸੇ ਦੇ ਤੇ ਯਾਰ। ਹੱਦ ਆ ਯਾਰ। ਘਰੇ ਆ ਕੇ ਕਰਦਾ ਗੱਲ ਬੁੜੀਆਂ ਇਹਨਾਂ ਨਾਲ ਨਹੀਂ ਲੋਟ ਆਉਂਦਾ ਇਹਨਾਂ ਦਾ ਕਸਣਾ ਫੂਸ ਕੰਜਾ। ਓ ਬੇਬੇ, ਰਣਦੀਪ।
ਕਿਵੇਂ ਬੋਲ ਮਾਰੀ ਨਾ ਭਾਈ?
ਚਾਹ ਦੀ ਘੁੱਟ ਵੀ ਗੱਲ ਚੜਾ ਆਉਂਦੇ ਆ।
ਆ ਜਾ ਆ ਜਾ ਇੱਧਰ ਬੇਬੇ, ਬੈਠ ਕਰਾਂ।
ਹਾਂ।
ਅੱਜ ਕੀ ਐਮਰਜੈਂਸੀ ਪੈ ਗਈ?
ਬੋਲ ਮਾਰੀ ਜਾਂਦਾ।
ਆਏ ਜੇ ਕਿ ਮੈਂ ਘਬਰਾ ਜਾ ਬੋਲੀਆਂ ਨੇ, ਕੀ ਹੋ ਗਿਆ?
ਪੈਸੇ ਦਿਓ, ਦੁੱਧ ਵਾਲੇ ਕਿੱਥੇ ਆ?
ਦੁੱਧ ਹੈ?
ਹਾਂ, ਮੈਨੂੰ ਲੋੜ ਹੈ।
ਦੁੱਧ ਹੈ ਹਜੇ ਕਿੱਥੇ ਦੋਧੀ ਲੈ ਕੇ ਗਿਆ ਦੁੱਧ ਵਾਲੇ ਪੈਸੇ?
ਦੋਧੀ ਕਿੱਥੇ ਦੇ ਕੇ ਕਿਉਂ ਨਹੀਂ ਗਿਆ? ਦੋਧੀ ਕਹਿੰਦਾ ਮੈਂ ਸਾਰੇ ਪੈਸੇ ਦੇ ਗਿਆ, ਕਹਿੰਦਾ ਮੈਂ ਤਾਂ ਪਿਛਲੇ ਮਹੀਨੇ ਦੇ ਵੀ ਦੇ ਗਿਆ 2000 ਰੁਪਏ ਐਡਵਾਂਸ ਰੱਖੀ ਬੈਠੀਆਂ।
ਓਹੋ, ਤੈਨੂੰ ਕਿੱਥੇ ਟੱਕਰਿਆ ਸੀ?
ਮੈਂ ਗਿਆ ਸੀ ਦੋਧੀ ਕੋਲੇ, ਮੈਨੂੰ ਰਾਹ ਟੱਕਰਿਆ ਸੀ ਉਹ, ਮੈਂ ਪੈਸੇ ਲੈਣ।
ਦੇਖ ਲੈ ਕਾ ਦੁੱਧ ਦੇ ਪੈਸੇ ਦਿੱਤੇ ਨਹੀਂ ਹਲੇ ਬਈ, ਕਿੱਥੇ ਦੇਤੇ ਦੁੱਧ ਦੇ ਪੈਸੇ?
ਦਿੱਤੇ ਕਿਉਂ ਨਹੀਂ? ਉਹ ਤਾਂ ਕਹਿੰਦਾ ਮੈਂ ਤਾਂ ਤੁਹਾਡੇ ਘਰੇ ਹੀ ਆਉਂਦਾ ਸੀ ਬਾਈ, ਧੰਨਵਾਦ, ਕਹਿੰਦਾ ਤੂੰ ਰਾਹ 'ਚ ਟੱਕਰ ਗਿਆ।
ਕਿਉਂ, ਆਪਣੇ ਘਰੇ ਕੀ ਲੈਣ ਆਉਂਦਾ ਸੀ ਉਹ? ਪੈਸੇ ਦੇਣਾ?
ਘਰੇ ਕੀ ਪੈਸੇ ਪੂਸੇ ਲੈਣ ਆਉਂਦਾ ਸੀ। ਉਹ ਤਾਂ ਕਹਿੰਦਾ 15 ਦਾ ਮੇਰੇ ਘਰ ਹਟ ਕੇ ਦੁੱਧ ਵਾਲੇ ਜਿਹੜੇ ਮੈਥੋਂ ਲੈਂਦੇ ਸੀ।
ਕਿਆ ਕਿਆ?
ਕਿਉਂ?
ਕੀ ਪਤਾ ਤੁਸੀਂ ਕਿਵੇਂ ਦੁੱਧ ਪਾਉਣਾ ਹੋ। ਉਹ ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ ਦੁੱਧ।
ਭਾਈ ਆਪਾਂ ਤਾਂ ਸਹੁੰ ਦੇਣ ਨੂੰ, ਭਾਈ ਆਪਾਂ ਤਾਂ ਸਹੁੰ ਦੇਣ ਨੂੰ ਤਿਆਰ ਆ। ਜੇ ਮੈਂ ਦੁੱਧ 'ਚ ਕੋਈ ਇੰਚ ਵੀ ਫਰਕ ਰੱਖਦੀ ਹੋਵਾਂ, ਮੈਂ ਨਹੀਂ ਕੁਛ ਕਰਿਆ ਦੁੱਧ 'ਚ, ਮੈਂ ਤਾਂ ਪਿਓਰ ਦੁੱਧ ਪਾਉਂਦੀ ਆ।
ਲੈ ਫਿਰ ਦੁੱਧ ਚ ਆਏ, ਇਹਦੇ ਕੋਲ ਸਾਰੇ ਦੁੱਧ ਵਾਲੇ ਪੈਸੇ ਨਗੇ, ਇਹ ਤਾਂ ਸੂਟ ਲਿਆਉਂਦੀ ਆ ਦੁੱਧ ਵਾਲੇ ਪੈਸਿਆਂ ਦੇ।
ਭਾਈ ਲੱਗ ਗਿਆ ਪਤਾ, ਲੱਗ ਗਿਆ ਪਤਾ, ਬੇਬੇ ਕਰਦੀ ਆ ਕਾਲਾ ਮਾਲਾ ਦੁੱਧ 'ਚ, ਮੈਨੂੰ ਲੱਗ ਗਿਆ ਪਤਾ। ਭਾਈ ਇਹ ਤਾਂ ਆਪ ਆਈ ਦੱਸੀ ਤੂੰ ਮੇਰੇ ਬਰੋਬਰ ਸੂਟ ਲਿਆਉਂਦੀ ਆ। ਇਹ ਤਾਂ ਆਪ ਸੂਟ ਲਿਆਉਂਦੀ ਆ।
ਸੂਟ ਲਿਆਉਣ ਵਾਲੀ ਗੱਲ ਬੇਬੇ, ਮੈਂ ਤਾਂ ਉੱਥੇ ਭਰਾ ਨਾ।
ਉਹਦੇ ਉਹ ਵੀ ਹੱਸੀ ਜਾਂਦੀ ਆ।
ਨਾ ਤੂੰ ਲਿਆ ਸੂਟ 10 ਦਿਨਾਂ ਤੋਂ।
ਹਾਏ ਹੁਣ ਲੱਗ ਗਿਆ ਪਤਾ, ਲੱਗ ਗਿਆ, ਇਹ ਤਾਂ ਪਾਣੀ ਪਾਉਂਦੀ ਆ ਬਈ ਦੁੱਧ 'ਚ ਪੱਕਾ ਪਾਉਂਦੀ
ਹਾਂ
ਤੂੰ ਮੇਰੇ ਨਾਲ ਗੱਲ ਬੇਬੇ ਐ ਕਰ,
ਆ।
ਹਾਂ।
ਪਰਸੋਂ ਬਈ ਮੈਂ
ਮੈਂ ਤਾਂ ਉੱਥੇ ਗੱਲ ਤਾਂ ਸੁਣ ਲੈ ਮੇਰੀ, ਮੈਂ ਤਾਂ 20-25 ਹਜ਼ਾਰ ਰੁਪਇਆ ਆੜ੍ਹਤੀਆਂ ਨਾਲ ਦੇਣਾ, ਫੜ ਕੇ ਲਿਆ ਸੀ ਉਹਨਾਂ ਤੋਂ ਕਹਿ ਕੇ ਵੀ 10 ਦਿਨਾਂ ਨੂੰ ਮੋੜ ਦੂੰ।
ਫਸਲ ਚੋਂ ਮੋੜਦੀ ਆੜਤੀਆਂ ਦੇ ਲੈ ਬੇਬੇ।
ਫਸਲ ਤੋਂ ਮੋੜ ਦੀ ਨਹੀਂ, ਤੁਸੀਂ ਇੰਨੇ ਰੁਪਏ ਗਏ ਕਿੱਥੇ ਐ ਤਾਂ ਦੱਸ ਦਿਓ।
ਉਹ ਮੈਂ ਤਾਂ ਭਾਈ ਜਿਹੜਾ 2 ਕਿੱਲੋ ਨੂੰ ਪਾਣੀ ਪਾਉਂਦੀ ਸੀ ਉਹਦੇ ਪੈਸੇ ਲੈਂਦੀ ਸੀ।
ਆ ਮਾਟੀ ਮਾਟੀ
ਅੱਛਾ, ਤੂੰ ਉਹਨੂੰ 2 ਕਿਲੋ ਪਾਣੀ ਪਾ ਕੇ ਦਿੰਦੀ ਸੀ ਵਿੱਚ।
ਹਾਂ, ਤੇ ਇਹ ਸਾਰੇ ਪੈਸੇ ਲੈ ਜਾਂਦੀ ਹੈ ਦੁੱਧ ਵਾਲੇ, ਸਾਰੇ ਸੂਟ ਖਰੀਦ ਲਿਆਉਂਦੀ ਹੈ।
ਇਹ ਵੀ ਖਰੀਦ ਕੇ ਲਿਆਉਂਦੀ ਆ, ਚਾਹੇ ਪਾਣੀ ਪਾਣੀ ਦਾ ਤੂੰ ਪਾਣੀ ਚ ਕਿਉਂ ਖਰੀਦਦੀ ਆ?
ਮੈਂ ਤਾਂ ਪਾਣੀ ਵਾਲੇ ਖਰੀਦਦੀ ਆ।
ਤੂੰ ਵੀ ਦੁੱਧ ਵਾਲੇ ਖਰੀਦਦੀ ਆ, ਜੇ ਦੁੱਧ ਆ ਫੇਰ ਹੀ ਪਾਣੀ ਪਾਉਂਦੀ ਆ
ਨਾ ਨਾ,
ਹਾਂ,
2 ਕਿੱਲੋ।
ਸੋਨੂੰ ਐ ਨਹੀਂ ਦੀਦਾ ਵੀ ਘਰੇ ਕਬੀਲਦਾਰੀ ਨਹੀਂ, ਕੱਲੇ ਸੂਟ ਹੀ ਪਾਉਣੇ ਆ।
ਮੈਂ ਤਾਂ 4-4 ਹਜ਼ਾਰ ਵਾਲੇ ਦੋ ਹੀ ਲਿਆਈਆਂ।
ਇਹ ਤਾਂ ਹੁਣ
ਲਿਆਈ ਆ 2 4 4 ਹਜ਼ਾਰ ਵਾਲੇ।
ਤੂੰ ਕਿੰਨੇ ਵਾਲੇ ਲਿਆਈਆਂ?
ਮੈਂ ਤਾਂ ਹੁਣ 2000 ਦਾ ਦੁੱਧ ਪਾਉਂਦੀ ਸੀ, ਹੁਣ ਦੇਖ ਲੈ 10 ਦਿਨਾਂ ਚ ਕਿੰਨੇ ਕੁ ਬਣੇ। 2 ਕਿੱਲੋ ਹੀ ਪਾਉਂਦੀ ਸੀ ਪਾਣੀ, ਉਸੇ ਤੇ 2 ਕਿੱਲੋ ਦੇ ਪੈਸੇ ਲੈਂਦੀ ਸੀ।
ਓਏ ਕਿੱਡੀ ਹੁਸ਼ਿਆਰ ਆ ਬੁੜੀ, ਦੇਖ ਲੈ ਆਪਣੀ।
ਉਹ ਹਥਿਆਰ ਤਾਂ ਤੁਸੀਂ ਸਾਰੇ ਹੋ, ਜੇ ਐ ਚੱਲੀ ਗਿਆ ਕੰਮ ਨਾ ਆਪਣਾ, ਤੇ ਆਪਣਾ ਕੀ ਰਹੂਗਾ? ਪੈਸੇ ਤੁਸੀਂ ਕਬੀਲਦਾਰੀ ਚਲਾਉਣ ਵਾਸਤੇ ਦੁੱਧ ਪਾਉਣੇ ਆ, ਫੀਡ ਤੁਹਾਨੂੰ ਮੈਂ ਲਿਆ ਕੇ ਦਿੰਨਾ। ਮੈਨੂੰ ਤਾਂ ਐ ਸੀ ਵੀ ਪੈਸੇ ਤਾਂ ਵਧੀਆ ਇਕੱਠੇ ਹੋਏ ਪਏ ਆ, ਘਰੇ ਦਾ ਲੋੜ ਵਰਤਾਂਗੇ, ਐ ਨਹੀਂ ਪਤਾ ਵੀ ਇੱਥੇ ਤਾਂ ਇੱਕ ਵੀ ਰੁਪਿਆ ਨਹੀਂ।
ਆਹ ਦੇਖ, ਇਹ ਜਿਹੇ ਕਢਾਈ ਵਾਲੇ ਲੈ ਲੈ ਪਾਉਂਦੀ ਆ ਤਾਂ 4-4 ਹਜ਼ਾਰ ਵਾਲੇ।
ਤੂੰ ਕੋਰਾਂ ਦਵਾ ਦਵਾ ਪਾਉਂਦੀ ਆ, ਕਹਿੰਦੀ ਮੈਨੂੰ ਤਾਂ ਮਾਮੀ ਨੇ ਦਿੱਤਾ ਗਾ।
ਇਹਦਾ ਪਾਣੀ ਦੇ ਪੈਸੇ ਨਾ।
ਤੇ ਪਾਣੀ ਵੀ ਤਾਂ ਦੁੱਧ 'ਚ ਹੀ ਪੈਂਦਾ।
ਲੈ
ਦੁੱਧ ਹੀ ਕਹਿੰਦਾ ਮੈਂ ਦਾਵਾ ਕਰੂੰਗਾ, ਪਾਣੀ ਵਾਲਾ ਦੁੱਧ ਪਾਇਆ ਕਰਾਂ ਮੈਨੂੰ।
ਕਰਦੇ ਪਰਾਂ।
ਹਾਂ, ਨਾਲੇ ਤੈਨੂੰ ਪਤਾ ਵੀ ਦੁੱਧ 'ਚ ਪਾਣੀ ਪਾਉਣਾ ਪਾਪ ਆ, ਪਾਪ ਤਾਂ ਹੈਗੀ ਆ, ਫਰੀ ਦੇ
ਤੇ ਫੇਰ ਪਾਪ ਹੈ।
ਬੇਬੇ, ਇੱਕ ਗੱਲ ਤਾਂ ਹੈਗੀ ਆ ਹਨਾ, ਆਪਾਂ ਕਰਦੀਆਂ ਤਾਂ ਗਲਤੀ ਆ।
ਰੁਪਈਏ ਲਿਆ ਲਿਆ ਸੂਟ ਪਾਈ ਜਾਂਦੀ ਆ ਤੂੰ।
ਤੇ ਹੋਰ ਹੁਣ ਬੁੜੀਆਂ ਦਾ ਜਵਾਈ ਤਾਂ ਕਹਿੰਦੇ ਘਰ ਪੱਟਣ ਦੀਆਂ ਹੁੰਦੀਆਂ ਲੈ, ਸੂਟਾਂ ਨਾਲ ਹੀ ਘਰ ਪੱਟੀ ਜਾਂਦੀ ਆ।
ਫਿਰ ਤੂੰ ਮੈਨੂੰ ਸਮਝਾਇਆ ਕਿਉਂ ਨਾ, ਤੂੰ ਤਾਂ ਆਪ ਮੇਰੇ ਨਾਲ ਆ।
ਸੂਟਾਂ ਨਾਲ ਨਹੀਂ, ਸਿਆਣਿਆਂ ਦੀ ਕਹਾਵਤ ਨਾ ਜਿਹੜੀ ਉਹ ਐਵੇਂ ਨਹੀਂ ਹੈਗੀ ਵੀ ਜਨਾਨੀ ਤੇ ਨਾ ਸੂਈ ਨਾਲ ਘਰ ਪੱਟਣ ਲੱਗ ਜੇ ਤਾਂ ਘਰ ਪੱਟ ਦਿੰਦੀ ਆ, ਤੇ ਬੰਦਾ ਕਹੀ ਨਾਲ ਵੀ ਨਹੀਂ ਪੱਟ ਸਕਦਾ।
ਹਾਂ, ਗੱਲ ਪੱਕੀ ਹੈ, ਸਹੀ ਹੈ ਗੱਲ ਆ ਪਾਲੀ ਦੀ।
ਇਹ ਗੱਲ ਆਪਾਂ ਤਾਂ ਕਿੱਥੇ ਕਬੀਲਦਾਰੀ ਦੁੱਧ ਤੋਂ ਤੋਰਨੀ ਸੀ, ਆਪਾਂ ਤਾਂ ਕਰਜ਼ਾ ਹੀ ਚੜਾਈ ਹੈ।
ਹਾਂ, ਕਿੱਥੇ ਦੁੱਧਾਂ ਦੇ ਪੈਸਿਆਂ ਦੀ ਵੀ ਫੀਡ ਲਿਆਓ ਭਾਈ, ਆ ਕਬੀਲਦਾਰੀ ਚ ਲਾਓ, ਦੇਣਾ ਲੈਣਾ ਲਾਓ।
ਆਪਾਂ ਤਾਂ ਸੂਟ ਬੇਬੇ, ਸੂਟ ਆਪਾਂ ਨੂੰ ਕੀ ਦੇਣਗੇ?
ਇਹ ਤਾਂ ਛੂਟ ਹੀ ਖਰੀਦਣ ਪੈ ਗਈ।
ਆਪਾਂ ਕਿਹੜਾ ਕਿਤੇ ਬਾਹਲਾ ਜਾਂਦੇ ਆ ਨਾ, ਇੱਕ ਅੱਧਾ ਸੂਟ ਹੋਇਆ। ਆਪਾਂ ਨੇ ਹੱਦ ਹੀ
ਚੱਲ ਬੇਬੇ,
ਹਾਂ।
ਪਾਰ ਕਰਤੀ।
ਐਦੂ ਪਹਿਲਾਂ ਜਿਹੜੇ ਖਰੀਦ ਲਏ ਖਰੀਦ ਲਏ ਸੀ, ਐਦੂ ਬਾਅਦ ਪੈਸੇ ਦਸੀ ਤਾਂ ਮੈਨੂੰ ਫੜਾ ਦਿਆ ਕਰ।
ਹਾਂ,
ਹਾਂ, ਹੁਣ ਤਾਂ ਸਾਨੂੰ ਮਾਫ ਕਰ ਦੇ ਆਹੀ ਵਾਰ। ਨਾ ਬੇਬੇ ਤੂੰ ਪਾਣੀ ਪਾਈ ਦੁੱਧ ਚ।
ਨਾ ਮੈਂ ਵੀ ਨੀ ਪਾਣੀ ਪਾਉਂਦੀ ਭਾਈ ਦੁੱਧ ਚ।
ਐਤਕੀ ਦਾ ਤੈਨੂੰ ਸੋਨੂੰ ਕਰਤਾ ਦੋਨਾਂ ਨੂੰ ਮਾਫ।
ਨਹੀਂ ਹੁਣ ਤਾਂ
ਹਾਂ,
ਮੈਂ ਦੋਧੀ ਨੂੰ ਕਹਿ ਕੇ ਆਉਂ ਘਰੇ ਜਾ ਕੇ ਵੀ ਭਾਈ ਸਾਡਾ ਦੁੱਧ ਲੈ ਜਾ ਕਰ।
ਤੂੰ ਐ ਕਰੀ, ਦੋਜੀ ਨੂੰ ਐ ਕਹੀਂ ਵੀ ਭਾਈ ਸਾਡੀ ਬੁੜੀਆਂ ਨੂੰ ਪੈਸਾ ਨਾ ਫੜਾਈ, ਮੈਨੂੰ ਫੜਾ,
ਬਸ ਠੀਕ ਆ,
ਹਾਂ, ਬਸ ਆਹੀ ਕਰਦੀ, ਤੂੰ ਵੀ
ਹਨਾ।
ਚੱਲ ਚੰਗਾ, ਜਾ ਲਿਆ ਚਾਹ ਦੀ ਘੁੱਟ ਬਣਾ ਕੇ।
ਫੜ ਲਿਆ।
ਚੱਲ।
ਬੇਬੇ, ਉਹ ਤਾਂ ਪਾਲੀ ਦੀ ਗੱਲ ਵੀ ਸਹੀ ਆ, ਆਪਣੀ ਤਾਂ ਗੱਲ ਬੜੀ ਗਲਤ ਨਹੀਂ।
ਹਾਂ,
ਆਪਾਂ ਤਾਂ ਕਿੰਨੇ ਪੈਸੇ ਸੂਟਾਂ ਨੂੰ ਹੀ ਉਡਾ ਤੇ ਹੁਣ ਤਾਂ ਆਪਾਂ ਕਿੰਨੇ ਪੈਸੇ ਜੋੜ ਲੈਣੇ ਆ।
ਤੇ ਹੋਰ ਨਹੀਂ, ਇਹ ਜਵਾਕ ਤਾਂ ਵਿਚਾਰਾ ਪੈਸਾ ਪੈਸਾ ਕਰਦਾ ਫਿਰਦਾ ਹੈ।
ਹੋਰ
ਤੇ ਆਪਾਂ ਗੁਲਛਾਲੇ ਡਾਉਣੀਆਂ।
ਹੋਰ ਸੂਟ ਕਿਹਨੇ ਦੇਖਣੇ ਆ ਆਪਣੇ? ਉਹੀ ਗੱਲ, ਜਦੋਂ ਢਿੱਡੋਂ ਭੁੱਖੇ ਮਰੀ ਦਾ, ਆਪਾਂ ਤਾਂ ਸਾਰਾ ਘਰ ਖਰਾਬ ਕਰ ਦਾਂਗੇ। ਕਰਜ਼ਾ ਚੜ ਜੂ ਬੇਬੇ, ਜਦੋਂ ਕਰਜ਼ਾ ਚੜ ਗਿਆ ਫੇਰ ਤੈਨੂੰ ਪਤਾ ਹੀ ਆ ਕੀ ਹੁੰਦਾ ਗਾ।
ਹਾਂ, ਫੇਰ ਕਿੱਥੋਂ ਛੂਟ ਪਾਵੇਂਗੀ? ਅਗਲੀ ਆਖੂ ਉਹ ਤਾਂ ਛੂਟ ਪਾਉਂਦੀ ਸੀ, ਜਿਹੜੇ ਛਾਲੇ ਡਾਉਂਦੀ ਸੀ, ਤੇ ਹੁਣ
ਮੈਂ ਤਾਂ ਆਪ ਕਹਿੰਦੀ ਆ ਵੀ ਜਿਹੜਾ ਇਹੋ ਜਿਹੀਆਂ ਕੁਛ ਕਰਦੀਆਂ ਨੇ ਜਨਾਨੀਆਂ, ਧੋਖਾ ਧੜੀ ਕਰਦੀਆਂ ਨੇ, ਤਾਂਹੀਓ ਤਾਂ ਘਰ ਪੱਟੇ ਜਾਂਦੇ।
ਤਾਂ ਇਹਦਾ ਘਰ ਪੱਟੇ ਜਾਂਦੇ ਤੀਵੀਆਂ, ਘਰ ਪੱਟਣ ਦੀਆਂ ਨੀ ਤੀਵੀਆਂ ਐ।
ਬੇਬੇ, ਆਪਾਂ ਤਾਂ ਸਾਰਿਆਂ ਨੂੰ ਕਹਿੰਦੇ ਆ ਭਾਈ ਇਹ ਤੂੰ ਮੁੜ ਕੇ ਇਹੋ ਜਿਹਾ ਕੰਮ ਨਾ ਕਰਿਓ।
ਨਾ ਨਾ, ਜਿਹੜਾ 10 ਰੁਪਈਏ ਬੰਦੇ ਨੂੰ ਫੜਾਓ।
ਹੋਰ ਜੋੜ ਲਓ, ਚੱਲ ਆਪ ਵੀ ਜੋੜ ਲਓ, ਔਖੇ ਵੇਲੇ ਕੰਮ ਆ ਜਾਂਦੇ ਨੇ।
ਹਾਂ, ਉਹ ਵੀ ਹਾਂ, ਪੈਸਾ ਜੋੜਨਾ ਚਾਹੀਦਾ। ਲੀੜਿਆਂ ਦਾ ਕੀ ਤੋਂ ਪਾਏ ਤੇ ਗਏ ਤੇ ਇੱਕ 100 ਦਿਨ ਪੁਰਾਣਾ ਤੇ 9 ਦਿਨ ਨਵਾਂ।
ਤੇ ਹਾਂ।
ਆਏ ਤਾਂ 9 ਦਿਨ ਹੀ ਰਹਿੰਦਾ ਹੁੰਦਾ ਨਵਾਂ।
ਹਾਂ, ਚੱਲ ਬੇਬੇ, ਹੁਣ ਨੀ ਆਪਾਂ ਕਰਦੇ, ਹੁਣ ਤਾਂ ਆਪਾਂ ਘਰ ਜੋੜਾਂਗੇ।
ਚੱਲ ਆ ਚੱਲ ਗਏ, ਤੂੰ ਮੁੜ ਕੇ ਨਾ ਇਹੋ ਜਿਹਾ ਕੁਛ ਕਰੀ। ਆਹੋ, ਆ ਜਾ।
ਆਹੋ।